ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਦੋਸਤੋ GS motor Talwandi Sabo page ਤੇ ਤੁਹਾਡਾ। ਇਹ ਬਾਈ ਗੁਰਮੀਤ ਦਾ ਪੇਜ ਹੈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ YouTube ਤੇ ਸਬਸਕ੍ਰਾਈਬ ਕਰਿਓ। ਇਸ ਤੋਂ ਬਾਅਦ ਤੁਸੀਂ ਆਪਣੀਆਂ ਵੀਡੀਓ ਵੀ ਵੱਧ ਤੋਂ ਵੱਧ ਮੰਨ ਕੇ ਚੱਲੋ ਵੀ ਇਸੇ ਪੇਜ ਤੇ ਵੱਧ ਦੇਖਿਆ ਕਰਾਂਗੇ। ਚਲੋ ਆਪਣਾ ਖੁਦ ਦਾ ਵੀ ਹੈਗਾ ਪੇਜ, ਪਰ ਵੱਧ ਤੋਂ ਵੱਧ ਵੀਡੀਓ GS motor Talwandi Sabo ਤੇ ਦੇਖਿਆ ਕਰੋਗੇ ਤੇ ਇਸ ਪੇਜ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਬੰਦਾ ਬਹੁਤ ਵਧੀਆ ਗੁਰਮੀਤ ਤੇ ਬਹੁਤ ਹੀ ਚੰਗਾ ਇਨਸਾਨ ਹੈ ਤੇ ਜੇ ਆਪਾਂ ਇਹਨਾਂ ਦੀ ਸਪੋਰਟ ਕਰਾਂਗੇ ਤਾਂ ਫੇਰ ਹੀ ਗੁਰਮੀਤ ਕੰਮ ਹੋਣਾ ਹੈ। ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਕੈਨੇਡਾ, ਅਮਰੀਕਾ, ਬਾਹਰਲੀਆਂ ਕੰਟਰੀਆਂ ਦੇ ਵਿੱਚ ਮੰਡੀ ਦਿਸਣ ਲਾਤੀ। ਨਹੀਂ ਦੇਖੋ, ਮਾਝਾ ਨਹੀਂ ਆਉਂਦਾ ਸੀ, ਦੁਆਬਾ ਨਹੀਂ ਆਉਂਦਾ ਸੀ, ਕੁਝ ਵੀ ਨਹੀਂ ਆਉਂਦਾ ਸੀ ਇੱਥੇ, ਇਕੱਲਾ ਲੋਕਲ ਲੋਕਲ ਜ਼ਿਲ੍ਹੇ ਪੈਂਦੇ ਸੀ। ਹੁਣ ਤਕਰੀਬਨ ਤਕਰੀਬਨ ਅਦਰ ਕੰਟਰੀਆਂ ਚੋਂ ਰਾਤ ਨੂੰ ਫੋਨ ਬਹੁਤ ਆਉਂਦੇ ਆ। ਇਹ ਤੁਹਾਡੀ ਬਦੌਲਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਈ ਵੀਰ ਕਹਿੰਦੇ ਸੀ ਯਾਰ ਵੀਡੀਓ ਬੰਦ ਕਰਨੀ ਹੈ, ਮੈਂ ਉਹਨਾਂ ਦੇ ਹੱਕ 'ਚ ਨਹੀਂ ਹੈਗਾ। ਸਾਡੀ ਡਿਸਕਸ ਹੋਈ, ਮੈਂ ਉਹ ਬੰਦੇ ਨਾਲ ਡਿਸਕਸ ਕੀਤੀ, ਮੈਂ ਕਿਹਾ ਯਾਰ ਵੀਡੀਓ ਬੰਦ ਨਹੀਂ ਹੋਣੀ, ਇਹ ਵੀਡੀਓ ਅਸੀਂ ਪਾਇਆ ਕਰਾਂਗੇ। ਕਿਉਂਕਿ ਦੋਸਤੋ ਜੇ ਤੁਸੀਂ ਵੀਡੀਓ ਦੇਖ ਕੇ ਟਰੈਕਟਰ ਲੈਣ ਵਾਸਤੇ ਤਲਵੰਡੀ ਸਾਬੋ ਆਉਣੇ ਹੋ, ਸਾਡੇ ਕੋਲੇ ਨਾ ਹੋਇਆ ਕਿਸੇ ਭਰਾ ਕੋਲੇ ਹੋਰ ਲੈ ਜਾਓ। ਗੁਰਮੀਤ, ਫਿਰ ਟਰੈਕਟਰ ਤਾਂ ਸਾਰਿਆਂ ਦੇ ਵਿਕ ਜਾਣੇ ਨਾ, ਇਹ ਤਾਂ ਨਹੀਂ ਮੈਟਰ ਵੀ ਆਪਣੇ ਕੋਲੇ ਬੰਦੇ ਨੇ 744 ਟਰੈਕਟਰ ਦੇਖ ਲਿਆ, ਨਹੀਂ ਮੈਂ ਫਿੱਟ ਆਇਆ, ਮੁੜਦਾ ਤਾਂ ਨਹੀਂ ਬੰਦਾ। ਇੱਥੇ 50 ਘਰ ਹੋਰ ਹੈ ਟਰੈਕਟਰ ਤਾਂ, ਇਹ ਆਉਣ ਦਾ ਤਾਂ ਬੈਨੀਫਿਟ ਸਾਰਿਆਂ ਦਾ ਨਾ। ਬਾਕੀ ਮੰਡੀ ਨੂੰ ਪ੍ਰਮੋਟ ਕੀਤਾ ਤੁਸੀਂ, ਮੈਂ ਇਹਦੇ ਬਹੁਤ ਹੱਕ 'ਚ ਧੰਨਵਾਦ ਕਰਦਾ ਭਰਾਵੋ, ਮੈਂ ਤਾਂ ਤੁਹਾਡਾ ਬਹੁਤ ਬਹੁਤ, ਨਹੀਂ ਨਹੀਂ, ਧੰਨਵਾਦ ਤੁਹਾਡਾ ਵੀ ਬਹੁਤ ਹੈ। ਦੇਖੋ ਆਮ ਜਦੋਂ ਪਹਿਲਾਂ ਸੋਸ਼ਲ ਮੀਡੀਆ ਹੈ ਨਹੀਂ ਸੀਗਾ, ਉਦੋਂ ਕੀ ਹੁੰਦਾ ਸੀਗਾ ਵੀ ਜਿਵੇਂ ਜਿਵੇਂ ਪਤਾ ਹੁੰਦਾ ਯਾਰ ਫਲਾਨੀ ਜਗ੍ਹਾ ਫਲਾਨੀ ਚੀਜ਼ ਹੈ, ਜਿਵੇਂ ਜਿਵੇਂ ਪਤਾ ਸੀਗਾ। ਜਦ ਬਰਨਾਲੇ ਤੋਂ ਅੱਗੇ ਲੋਕਾਂ ਨੂੰ ਪਤਾ ਨਹੀਂ ਸੀਗਾ ਵੀ ਤਲਵੰਡੀ ਮੰਡੀ ਲੱਗਦੀ ਹੈ। ਹੁਣ ਅੱਜ ਦੁਆਬੇ ਤੋਂ ਵਿੱਚ ਬਹੁਤ ਗਾਹਕ ਆ ਗਏ, ਬੜੇ ਫੋਨ ਆਉਂਦੇ, ਟਰੈਕਟਰ ਵੀ ਬਹੁਤ ਦਿੰਦੇ ਆ, ਹਫ਼ਤੇ ਦੇ 2-3 ਟਰੈਕਟਰ ਜਾਂਦੇ ਆ, ਬਿਨਾਂ ਮੰਡੀ ਤੋਂ ਵੀ ਟਰੈਕਟਰ ਜਾਂਦੇ। ਕਈ ਬੰਦੇ ਕਹਿੰਦੇ ਯਾਰ ਵੀਡੀਓ ਦੇ ਅਸਰ ਨਾਲ ਕੀ ਹੁੰਦਾ ਹੈ, ਗਾਹਕ ਮੰਡੀ ਤੇ ਨਹੀਂ ਆਉਂਦਾ। ਅਸੀਂ ਬੇਨਤੀ ਕਰ ਦਿੰਦੇ ਆ ਭਰਾਵਾਂ ਨੂੰ, ਭਰਾਵੋ ਬੁੱਧਵਾਰ ਵਾਲੇ ਦਿਨ ਹੀ ਆਇਆ ਕਰੋ। ਬੁੱਧਵਾਰ ਵਾਲੇ ਦਿਨ ਤੁਹਾਡਾ ਇਹ ਬੈਨੀਫਿਟ ਹੈਗਾ ਵੀ ਸਾਡੇ ਕੋਲੇ ਨਾ ਫਿੱਟ ਆਊਗਾ। ਚਲੋ ਸਾਡਾ ਤਾਂ ਇੱਕ ਮਨੋਰੰਜਨ ਦਾ ਜਰੀਆ ਹਨਾ, ਕਿਸੇ ਹੋਰ ਭਰਾ ਦਾ ਵਿਕ ਜੂਗਾ। ਆਪਣੇ 10 ਟਰੈਕਟਰਾਂ ਨਾਲ ਤਾਂ ਗੁਰਮੀਤ ਸਾਰੀ ਮੰਡੀ ਤਾਂ ਆਪਾਂ ਪੂਰਤੀ ਨਹੀਂ ਕਰਨ ਲੱਗੇ। ਜੇ ਆਪਣੇ ਕੋਲੇ 10 ਟਰੈਕਟਰ ਖੜੇ, 10 ਗਾਹਕ ਆਪਣੇ ਲੈ ਕੇ, ਫਿਰ ਆਪਾਂ ਗਾਹਕ ਤਾਂ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਆਉਂਦਾ ਹਨਾ, ਤੇ ਜੇ ਉਹ ਗਾਹਕ ਆਊਗਾ ਤਾਂ ਹੋਰ ਭਰਾਵਾਂ ਦੇ ਵੀ ਵਿਕਣਗੇ। ਆਪਾਂ ਤਾਂ ਕਹਿਣਾ ਸਾਰਿਆਂ ਦੇ ਭਰਾਵਾਂ ਦੇ ਰੋਜ਼ ਵਿਕਣ ਟਰੈਕਟਰ ਯਾਰ, ਤੇ ਫੇਰ ਹੀ ਤਰੱਕੀ ਹੋਣੀ ਹੈ। ਟਰੈਕਟਰ ਬਾਈ ਇਹਦੇ ਤੋਂ ਆਪਾਂ 730 ਤੋਂ ਸ਼ੁਰੂ ਕਰ ਇੱਕ, ਇਹਨੂੰ ਵੇਖ ਟਰੈਕਟਰ ਨੂੰ। ਇਹ ਬਠਿੰਡਾ ਨੰਬਰ ਟਰੈਕਟਰ ਹੈਗਾ, ਫਸਟ ਪਾਰਟੀ ਟਰੈਕਟਰ ਹੈ ਤੇ 2021 ਮਾਡਲ ਹੈ ਇਹ। ਗਿਣਤੀ ਦੇ ਘੰਟੇ ਚੱਲਿਆ, 500 ਤੇ 60 65 ਘੰਟੇ ਚੱਲਿਆ। ਸਿੰਗਲ ਹੈਂਡ ਡਰਾਈਵ ਹੀ ਹੈ, ਸਾਰਾ ਕੁਝ ਨਾਲ ਦਾ ਇਹਦਾ, ਕੋਈ ਟਾਇਰ ਨਹੀਂ ਬਦਲਿਆ, ਰੰਗ ਪੇਂਟ ਦਾ ਤਾਂ ਬਾਹਲੀ ਦੂਰ ਦੀ ਗੱਲ ਹੈ। ਇੱਕ ਹੀ ਬੰਦੇ ਨੇ ਚਲਾਇਆ, ਜਮਾ ਥੋੜੇ ਜਿਹੇ ਹਲਕੇ ਜਿਹੇ ਕੰਮ ਤੇ, ਕੁਛ ਵੀ ਨਹੀਂ ਇਹਦੇ, ਮੰਨ ਲਓ ਵੀ ਕੱਲੀ ਸਰਵਿਸ ਤੋਂ ਬਿਨਾਂ ਕੱਲੇ ਆਹ ਨਟ ਖੁੱਲੇ ਆ ਫਿਲਟਰਾਂ ਵਾਲੇ। ਹੋਰ ਆਹ ਦੇਖ ਲੈ, ਕਿਤੇ ਵੀ ਚਾਬੀ ਤਾਂ ਲੱਗਣੀ ਕੀ ਸੀ, 500 ਘੰਟੇ ਦੇ ਟਰੈਕਟਰ ਨੂੰ ਹੁੰਦਾ ਵੀ ਹੈ।
85 ਤੋਂ 90 ਪੈਸੇ ਇਹਦੇ ਟਾਇਰ ਪਏ ਆ। ਆਹ ਰਿਮ ਵਾਲਾ ਨਾ, ਆ ਨਿੱਕਲ ਦਿਖਾ ਦੇ, ਆ ਕਿਵੇਂ ਪਿਆ ਗਾ ਉਵੇਂ ਸਾਰਾ ਸਿਸਟਮ। ਦੋ ਸਿਲੰਡਰ 'ਚ ਟਰੈਕਟਰ ਆਉਂਦਾ ਹੈ, ਦੋ ਸਿਲੰਡਰ ਟਰੈਕਟਰ ਆਉਂਦਾ, 730 ਸੋਨਾਲੀਕਾ। ਛੋਟੇ ਕੰਮਾਂ ਵਾਸਤੇ ਕਮਰਸ਼ੀਅਲ 'ਚ ਵੀ ਵਰਤ ਸਕਦੇ ਹੋ, ਐਗਰੀਕਲਚਰ 'ਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਜਿਵੇਂ ਟਰਾਲੀ ਤੇ ਚਲਾਉਣਾ ਹੈਗਾ, ਭੱਠੇ ਦੇ ਕੰਮ ਤੇ ਲੈਣਾ, ਉੱਥੇ ਵੀ ਕੰਮ ਦੇ ਜੂਗਾ। ਜੇ ਐਗਰੀਕਲਚਰ ਦੇ ਵਿੱਚ ਛੋਟੇ ਕੰਮਾਂ ਦੇ ਨਾਲ ਨਰਮੇ ਵਾਲੇ ਖੇਤਾਂ ਦੇ ਵਿੱਚ, ਉੱਥੇ ਵੀ ਕੰਮ ਦੇ ਜਾਂਦਾ। ਟਰੈਕਟਰ ਦੋਨੇ ਕੰਮਾਂ 'ਚ ਹੀ ਕਾਮਯਾਬ ਹੈ, ਜਿਹੜਾ ਕੰਮ ਮਰਜ਼ੀ ਲੈ ਲਓ। ਸੋਨਾਲੀਕਾ ਹੁੰਦਾ ਹੀ ਆਲ ਰਾਊਂਡਰ, ਇਹਨੂੰ ਆਲ ਰਾਊਂਡਰ ਕਹਿਣਾ ਹੁੰਦਾ ਮੈਂ। ਹੋਰ ਭਰਾ ਦਾ ਪਤਾ ਨਹੀਂ ਕੀ ਕਹਿਣਾ। ਬੈਟਰੀ ਜਮਾ ਇਹਦੀ ਤਾਜੀ ਆ, ਕੱਲੀ ਬੈਟਰੀ ਬਦਲੀ ਹੈ ਤੇ ਖੋਲ ਕੇ ਦਿਖਾਉਣੀ ਉਹ ਵੀ ਦਿਖਾ ਦਿੰਨੇ ਆਪਾਂ। ਹਾਂ, ਕਿਉਂਕਿ ਇਹ ਦੋ ਸਿਲੰਡਰ ਟਰੈਕਟਰ ਆਹ ਜਿਹਾ ਢੱਕਣ ਜਿਆਦਾ ਵਿੱਚ ਹੀ ਫਿਰਦਾ ਹੈ, ਨਵੀਂ ਬੈਟਰੀ ਧਰੀ ਦਾ। ਬੈਟਰੀ ਜਮਾ ਤਾਜੀ ਆ ਜੀ, ਤੇ ਹੋਰ ਇਹਨੂੰ ਕੁਝ ਵੀ ਨਹੀਂ ਹੋਇਆ, ਕੱਲੀ ਬੈਟਰੀ ਚੇਂਜ ਹੋਈ, ਕੱਲੀ ਬੈਟਰੀ ਚੇਂਜ ਹੋਈ ਹੈ। 2021 ਮਾਡਲ ਹੈ। ਇੱਕ ਗੱਲ ਹੋਰ ਆ ਗੁਰਮੀਤ ਦੀ, ਇਹਦਾ ਬੀਮਾ ਚੱਲਦਾ, ਬੀਮਾ ਚਾਲੂ ਆ। ਬੰਦੇ ਨੇ ਚਲਾਇਆ ਨਾ, ਬੀਮਾ ਫੁੱਲ ਰੱਖਿਆ, ਫਸਟ ਓਨਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ ਕਰਾਇਆ ਟਰੈਕਟਰ। ਕਈ ਬੰਦੇ ਇਹ ਸੋਚਣਗੇ ਯਾਰ ਬੀਮਾ ਚੱਲਦਾ ਲੋਨ ਹੋਊਗਾ, ਨਗਦਾਂ ਦਾ ਟਰੈਕਟਰ ਜਮਾ। ਇਹੀ ਟਰੈਕਟਰ 21 ਮਾਡਲ ਆਪਾਂ ਅੱਗੇ ਵੀ ਦਿਖਾਵਾਂਗੇ, ਵੱਧ ਵੀ ਚੱਲ ਜਾਂਦਾ।
ਠੀਕ ਹੈ।
3,65,000 ਰੁਪਏ ਡਿਮਾਂਡ ਹੈ ਜੀ।
ਕਿੰਨੇ ਦਾ ਛੱਡ ਦੋਗੇ?
ਇਹ ਦੇ ਦਾਂਗੇ 3,45,000, 3,45,000 ਦਾ ਟਰੈਕਟਰ ਦੇ ਦਾਂਗੇ।
3 ਲੱਖ 45।
ਆਪਣੀ ਵੀਡੀਓ ਦੇਖ ਕੇ ਆ ਗਿਆ ਕੋਈ, ਉਹਨੇ ਕਹਿਤਾ ਮੈਂ GS motor Talwandi Sabo ਦੀ ਵੀਡੀਓ ਦੇਖ ਕੇ ਆਇਆਗਾ, ਉਹਨੂੰ 5000 ਐਕਸਟਰਾ ਡਿਸਕਾਊਂਟ ਹੋਰ ਕਰਾਂਗੇ। ਇਹ ਤੇਰੇ ਕਹਿਣ ਤੋਂ ਬਿਨਾਂ ਕਹਿਣਾ ਹੈਗਾ। ਇਹ ਭਰਾਵਾਂ ਦੀ ਸਪੋਰਟ ਹੁੰਦੀ ਹੈ। ਤੁਸੀਂ ਮਿਹਨਤ ਬਹੁਤ ਕਰਦੇ ਹੋ, ਵੀਡੀਓ ਮੇਰੇ ਵਰਗਾ ਵੀ ਪਾ ਦਿੰਦਾ ਚੱਕ ਕੇ, ਮੈਂ ਵੀ ਪਾਉਣਾ ਹੈਗਾ, ਪਰ ਇੱਕ ਕੰਮ ਕਰਨ ਦਾ ਤਰੀਕਾ ਹੁੰਦਾ। ਇੱਕ ਟਰੈਕਟਰ ਮੈਂ ਤੋਂ ਇੱਕ ਤੂੰ ਤੋਂ ਦੀ ਫਰਕ ਆ ਉਹ ਚੀਜ਼ ਦਾ। ਹਰ ਇੱਕ ਬੰਦੇ ਦਾ ਅੱਡੋ ਅੱਡੀ ਕਾਰੋਬਾਰ। ਹੁਣ ਅਸੀਂ ਟਰੈਕਟਰ ਤਿਆਰ ਕਰਦੇ, ਰਮਿੰਗ ਪਾਲਸ਼ ਮੈਂ ਕਰ ਦੂੰਗਾ, ਤੇਰਾ ਕਾਰੋਬਾਰ ਨਹੀਂ, ਤੂੰ ਕਰ ਨਹੀਂ ਸਕਦਾ। ਉਹ ਕੰਮ ਹੈਗਾ, ਜਿਹੜੀ ਵੀਡੀਓ ਤੂੰ ਪਾਉਣੀ ਉਹ ਮੈਂ ਨਹੀਂ ਪਾ ਸਕਦਾ। ਠੀਕ ਹੈ।
ਆਪਣਾ ਪਹਿਲ ਤੇ ਮੇਰਾ ਮੋਬਾਈਲ ਨੰਬਰ
ਮੋਬਾਈਲ ਨੰਬਰ ਬਾਈ ਗੁਰਮੀਤ ਆਪਣਾ 9417232636, ਇੱਕੋ ਹੀ ਨੰਬਰ ਹੈ, ਇਹੀ WhatsApp ਹੈ, ਇਹੀ ਕਾਲਿੰਗ ਹੈ।
ਪੋਡਕਾਸਟ ਵੀ ਕਰਨਾ ਤੁਹਾਡਾ ਬਹੁਤ ਜਲਦੀ ਇੰਟਰਵਿਊ।
ਕੋਈ ਗੱਲ ਨਹੀਂ ਬਾਈ, ਤੁਹਾਡੇ ਨਾਲ ਹੀ ਆ, ਭਰਾਵਾਂ ਨਾਲ ਆ ਯਾਰ ਗੱਲ ਹੀ।
ਜਵਾ ਕੇ ਨਾ ਵੀ ਕਿੱਥੋਂ ਸਿਸਟਮ ਚੱਲਿਆ, ਕਿੱਥੋਂ ਤੱਕ ਆਏ ਹੋ,
ਕੋਈ ਗੱਲ ਨਹੀਂ, ਉਹ ਸਾਰੀ ਡਿਟੇਲ ਦੇ ਦਾਂਗੇ। ਮੈਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਚਲੋ ਜਿਹੜੇ ਬੰਦੇ ਤਾਂ ਇਸ ਦੁਨੀਆ ਤੋਂ ਰੁਖਸਤ ਹੋ ਗਏ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ।
ਇਸ ਮੰਡੀ ਦੇ ਜਨਮਦਾਤਾ, ਕਦੋਂ ਇਹ ਮੰਡੀ ਲੱਗਣ ਲੱਗੀ ਹੈ, ਇਸ ਵਿਸ਼ੇ ਤੇ ਮੈਂ ਬਹੁਤ ਚਿਰ ਤੋਂ ਚਾਹੁੰਦਾ ਆਪਾਂ ਕਿਤੇ ਗੱਲ ਕਰਾਂਗੇ ਵੀ ਜਿਹੜੇ ਜਿਹੜੇ ਬੰਦਿਆਂ ਨੇ ਮੰਡੀ ਦੀ ਸ਼ੁਰੂਆਤ ਕੀਤੀ ਹੈ, ਨਿਉ ਰੱਖੀ ਹੈ, ਛੇਤੀ ਤੁਹਾਨੂੰ ਉਹਨਾਂ ਬੰਦਿਆਂ ਨਾਲ ਵੀ ਮਿਲਾਵਾਂਗੇ।
ਮੈਂ ਪ੍ਰੋਪਰਲੀ ਆਪਾਂ ਬਹਾ ਕੇ ਕਰਾਂਗੇ ਸਾਰਾ।
ਉਹ ਮੈਨੂੰ ਸਾਰੇ ਬੰਦੇ ਆਪਣੇ ਧਿਆਨ 'ਚ ਹੈ, ਜਿਹੜੇ ਬੰਦੇ ਹੈਗੇ ਉਹਨਾਂ ਦਾ ਵੀ ਮਾਣ ਸਤਿਕਾਰ ਦੇਣਾ ਬਣਦਾ ਵੀ ਜਿਨ੍ਹਾਂ ਨੇ ਇਹਦੀ ਨਿਉ ਬੰਨੀ ਹੈ।
ਹਾਂਜੀ। ਠੀਕ ਹੈ।
ਚਲੋ ਆਪਾਂ ਤਾਂ ਹੁਣ ਨਵੇਂ ਆਏ ਆ ਨਾ, ਇਹ 92 93 ਚ 95 ਚ ਲੱਗਣ ਲੱਗੀ ਹੈ ਜਦੋਂ ਦੀ, ਜਿਹੜੇ ਬੰਦਿਆਂ ਨੇ ਇਹਦੀ ਜਨਮਦਾਤਾ ਨਿਉ ਧਰੀ ਹੈ, ਉਹ ਬੰਦੇ ਹਜੇ 5-7 ਹੈਗੇ ਨੇ ਪੁਰਾਣੇ, ਉਹਨਾਂ ਨੂੰ ਬਹਾ ਕੇ ਜ਼ਰੂਰ ਆਪਾਂ ਪ੍ਰਮੋਟ ਕਰਨਾ ਗਾ ਇਸ ਚੀਜ਼ ਦਾ ਵੀ ਇਹ ਬੰਦੇ ਜਨਮਦਾਤਾ।
ਹਾਂਜੀ। ਠੀਕ ਹੈ।
ਇਹ ਦੇਖੋ, ਇਹ ਚੀਜ਼ਾਂ ਮਿਟਣ ਵਾਲੀਆਂ ਤਾਂ ਹੈ ਨਹੀਂ, ਜਿਹੜੀਆਂ YouTube Facebook ਤੇ ਚੱਲ ਗਈਆਂ ਇਹ ਸਦਾ ਰਹਿਣਗੀਆਂ। ਤੇ ਉਹ ਆਪਣੀ ਸੋਚ ਹੈ ਵੀ ਉਹ ਬੰਦੇ ਵੀ ਯਾਰ ਜਦੋਂ ਤੁਹਾਡੇ ਵਰਗੇ ਪੇਜਾਂ ਤੇ ਆਪਾਂ ਉਹਨਾਂ ਨੂੰ ਪ੍ਰਮੋਟ ਕਰਾਂਗੇ ਨਾ, ਤੇ ਉਹਨਾਂ ਨੂੰ ਵੀ ਯਾਰ ਦੁਨੀਆ ਯਾਦ ਕਰੂਗੀ ਰਹਿੰਦੀ ਦੁਨੀਆ ਤੱਕ ਵੀ ਆਹ ਬੰਦੇ ਜਨਮਦਾਤਾ ਸੀਗੇ ਮੰਡੀ ਦੇ, ਹਨਾ। ਤੇ ਉਹ ਕੋਈ ਨਹੀਂ, ਮੇਰੇ ਧਿਆਨ 'ਚ ਸਾਰੇ, ਆਪਾਂ ਸਾਰੇ ਤੁਹਾਨੂੰ ਬੰਦੇ ਮਿਲਾ ਦਾਂਗੇ।
ਕਰਨੀ ਆਪਾਂ ਵੈਸੇ।
ਤੁਹਾਡੀ ਕੈਮਰੇ ਕੁਮਰੇ ਲਾ ਕੇ ਪ੍ਰੋਪਰ ਆਪਣਾ।
ਮੈਂ ਕਹਿੰਦਾ ਬੇਫਿਕਰ ਹੋ, ਸਮਾਂ ਦੇ ਦਿਓ, ਬਿਨਾਂ ਮੰਡੀ ਤੋਂ ਸਾਰੇ ਬੰਦੇ ਬੁਲਾ ਲਾਂਗੇ।
ਬਸ।
ਤੇ ਜੇ ਮੰਡੀ 'ਚ ਜਾਣਾ ਤਾਂ ਮੰਡੀ 'ਚ ਵੀ ਆਪਾਂ ਉਹਨਾਂ ਕੋਲੇ ਜਾ ਵੜਾਂਗੇ। ਹਾਂ ਬਾਈ।
ਤੇ ਅਗਲਾ ਵੇਖੋ ਕਿਹੜਾ ਦੇਖਣਾ?
ਅਗਲਾ ਟਰੈਕਟਰ ਬਾਈ 744 ਹੈ।
700।
ਇਹ ਵੀ ਮਾਡਲ ਉਹੀ ਹੈ।
ਹਾਲੈਂਡ ਵੇਚਤਾ?
ਹਾਲੈਂਡ ਵੇਚਤਾ ਬਾਈ ਅੱਜ। ਤੁਹਾਡੀ ਮਿਹਰਬਾਨੀ ਹੋਈ ਹੈ, ਤੁਸੀਂ ਵੀਡੀਓ ਪਾਈ ਸੀ, ਟਰੈਕਟਰ ਵੀਡੀਓ ਦੇਖ ਕੇ ਆਏ ਸੀ ਬੰਦੇ ਤੇ ਟਰੈਕਟਰ ਵਿਕ ਗਿਆ।
ਹਾਂ। ਠੀਕ।
ਅੱਜ ਹੀ ਵਿਕਿਆ, ਮੰਡੀ ਦੇ ਵਿੱਚ ਵਿਕਿਆ।
ਆਪਣਾ ਕਿਹੜਾ ਕੋਈ ਜਾਂਦਾ ਵੀਡੀਓ ਬਣਾਉਣ ਦੇ?
ਨਹੀਂ ਵੀਰੇ, ਕੋਈ ਮੈਂ ਤਾਂ ਯਾਰ ਤੁਹਾਡਾ ਮਾਣ, ਤੁਹਾਡਾ ਧੰਨਵਾਦ ਕਰਦਾ ਵੀ ਚਲੋ ਤੁਹਾਡਾ ਵੀ ਕਾਰੋਬਾਰ ਆ, ਤੁਹਾਨੂੰ ਵੀ ਵਿਊ ਆਉਂਦੇ ਆ, ਤੁਹਾਨੂੰ ਚਲੋ ਕਮਾਈ ਇਨਕਮ ਹੈ, ਪਰ ਇਹ ਸਾਨੂੰ ਵੀ ਪ੍ਰਮੋਟ ਕਰਦੇ ਨਾਲ, ਮੰਡੀ ਵੀ ਪ੍ਰਮੋਟ ਹੁੰਦੀ ਹੈ, ਇਕੱਲੇ ਅਸੀਂ ਨਹੀਂ ਹੁੰਦੇ, ਮੰਡੀ ਵੀ ਹੁੰਦੀ ਹੈ।
ਠੀਕ ਹੈ।
ਹਾਂ, ਇਹ ਵੀ 21 ਮਾਡਲ ਹੈ ਗੁਰਮੀਤ, ਇਹ ਵੀ 21 ਮਾਡਲ ਹੈ।
ਠੀਕ ਹੈ।
ਇਹਦਾ ਵੀ ਸਾਰਾ ਕੁਝ ਨਾਲ ਦਾ, ਸਾਰਾ ਕੁਝ ਨਾਲ ਦਾ ਇਹਦਾ, ਟਾਇਰ ਟੂਰ ਸਭ ਕੁਝ ਨਾਲ ਦਾ, ਰੰਗ ਪੇਂਟ ਦਾ ਕਿਤੇ ਵੀ ਕਲਮ ਦਾ ਨਿਸ਼ਾਨ ਨਹੀਂ।
ਚਲੋ। ਠੀਕ ਹੈ।
ਫਤਿਹਾਬਾਦ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ।
ਪਹਿਲੇ ਨਾਮ ਹੀ?
ਪਹਿਲੇ ਨਾਮ ਹੀ ਆਪਾਂ ਲੈ ਕੇ ਆਏ ਆ ਬੰਦੇ ਤੋਂ, ਧੋਤਾ ਆਪਾਂ ਹੀ ਗੱਲ ਮੁਕਾ।
ਠੀਕ ਹੈ ਜੀ। ਇਹ ਫਸਟ ਟਾਈਮ ਲੱਗ ਰਿਹਾ ਹੈ ਨਾ ਆਪਣੇ ਕੋਲ?
ਹਾਂ, ਦੂਜੀ 2 ਹਫ਼ਤੇ ਹੋਏ ਆਪਣੇ ਕੋਲ ਇਹਨੂੰ ਆਏ।
ਔਰ ਟਰੈਕਟਰ ਇਹ ਪਿਆ ਜਮਾ ਨਵਾਂ ਓਰੀਜਨਲ ਹੈ ਬਿਲਕੁਲ?
ਬਾਈਕ ਕਿਤੇ ਕਲਮ ਹੀ ਨਹੀਂ ਲੱਗੀ, ਸਿੰਗਲ ਹੈਂਡ ਡਰਾਈਵ ਨਾ, 1200 ਤੇ ਕੁਛ ਘੰਟੇ ਚੱਲਿਆ।
ਬਾਰਾਂ ਕੁਛ।
ਹਾਂ, ਉੱਤੇ ਮੀਟਰ ਚੈੱਕ ਕਰ ਲਓ, ਟਾਇਰ ਟੂਰ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ ਕੁੱਲ 6,15,000।
6 ਲੱਖ ਰੁਪਏ ਡਿਮਾਂਡ।
ਹਾਂ, XT ਹੈ ਇਹ। ਇਹਨੂੰ ਜੇ ਆਪਾਂ ਇਹਨੂੰ ਐਕਸਟਰਾ ਟਾਰਕ ਹੈ ਇਹ, ਜੇ ਇਹਨੂੰ ਆਪਾਂ ਜੇ ਪੰਜਾਬੀ ਸਿੱਧਾ ਕਹਦੇ ਵੀ 855 ਦੇ ਇੰਜਨ ਵਾਲਾ ਹੈ।
ਇਹ ਪਾਵਰ ਵੱਧ ਹੁੰਦਾ ਹੈ। ਠੀਕ ਹੈ।
ਇਹਦਾ ਜਿਹੜਾ ਇੰਜਨ 855 ਦੇ ਇੰਜਨ ਨਾਲੋਂ ਵੀ ਵੱਧ ਪਾਵਰ ਦਾ।
ਇਹ ਵੀ ਬਿਲਕੁਲ ਨਵਾਂ ਹੀ ਪਿਆ ਹੋਣਾ।
ਇਹ ਜਮਾ ਨਵਾਂ ਹੈ ਬਾਈ ਟਰੈਕਟਰ, ਟਾਇਰ ਹੈਗੇ ਇਹਦੇ 80 ਤੋਂ 85 ਪੈਸੇ ਨਾਲ ਦੇ ਆ।
ਤੇ ਇਹ ਤੇ ਵੀ ਲੋਨ ਵਗੈਰਾ ਸਾਰਾ ਕੁਝ ਹੋ ਜੀ?
ਬਾਈ ਹਾਂ, ਆਹ ਲੋਨ ਦੀ ਗੱਲ ਤੂੰ ਵਧੀਆ ਕਰ ਲਈ। ਉਹ ਟਰੈਕਟਰ ਆ ਜਿਹੜਾ ਚੰਗੇ ਸਿਬਲ ਨਾਲ ਦਾ 3 ਲੱਖ ਰੁਪਇਆ ਲੋਨ ਹੋ।
ਹਾਂਜੀ। ਠੀਕ ਹੈ ਜੀ, ਸੋਨਾਲੀਕਾ।
ਇਹਦੇ ਤੇ ਵੀ ਲੋਨ ਬਾਈ ਜਿੰਨਾ ਮਰਜ਼ੀ ਕਰੋ, ਸਿਬਲ ਸਹੀ ਹੋਣਾ ਚਾਹੀਦਾ ਬੰਦੇ ਦੇ।
ਠੀਕ ਹੈ।
ਇੱਕ ਬੰਦੇ ਨੇ ਮੈਨੂੰ ਕਮੈਂਟ ਕਰਿਆ ਸੀਗਾ, ਹੁਣ ਤੇਰੀ ਸਿਬਲਾਂ ਤੋਂ ਗੱਲ ਯਾਦ ਆ ਗਈ।
ਹਾਂਜੀ।
ਮੈਂ ਚਲ ਬੰਦੇ ਦਾ ਨਾਂ ਨਹੀਂ ਮੈਂਸ਼ਨ ਕਰਦਾਗਾ, ਚਲੋ ਕਈ ਵਾਰੀ ਬੰਦਾ ਖਾਧੀ ਪੀਤੀ ਚ ਕਈ ਵਾਰ ਰਾਤ ਨੂੰ ਕਰ ਲੈਂਦਾ। ਕਹਿੰਦਾ ਯਾਰ ਬੈਂਕ ਮੈਨੇਜਰ ਬਣਿਆ ਬੈਠਾ ਦਾ, ਸਿਬਲ ਸਕੋਰ ਦੀ ਫੁੱਲ ਫਾਰਮ ਦਾ ਪਤਾ? ਯਾਰ ਗੁਰਮੀਤ, ਮੈਨੂੰ ਇਹ ਦੱਸ ਵੀ ਆਪਾਂ ਫੁੱਲ ਫਾਰਮ ਤੋਂ ਕੀ ਲੈਣਾ?
ਸਹੀ ਗੱਲ ਹੈ।
ਠੀਕ ਹੈ, ਆਪਾਂ ਕਾਰੋਬਾਰ ਕਰਨਾ, ਜਿੰਨੀ ਕੁ ਆਪਾਂ ਨੂੰ ਆਪਣੇ ਕਾਰੋਬਾਰ ਦੇ ਵਿੱਚ ਇਹਦੇ ਬਾਰੇ ਨੌਲੇਜ ਚਾਹੀਦੀ, ਆਪਾਂ ਨੂੰ ਤਾਂ ਉਨੀ ਲੋੜੀਦੀ ਹੈ।
ਹਾਂ,
ਉਦੋਂ ਬਾਅਦ ਤਾਂ ਬੈਂਕ ਵਾਲਿਆਂ ਨੂੰ ਲੋੜੀਦੀ ਹੈ, ਕੁਛ ਮਰਜ਼ੀ ਕਰ। ਮੈਂ ਉਹਨੂੰ ਭਰਾ ਮੈਂ ਕਿਹਾ ਯਾਰ
ਤੈਨੂੰ ਤਾਂ ਇਹ ਲੈਣਾ ਨਾ, ਤੈਨੂੰ ਦੱਸ ਦਿੰਦੇ ਫੁੱਲ ਫਾਰਮ ਨਹੀਂ ਦੱਸ ਦਿੰਦੇ।
ਹਾਂ, ਇੱਕ ਗੱਲ ਹੋਰ ਹੈ ਭਰਾ, ਆਪਣੇ ਬੈਡ ਕਮੈਂਟ ਬੈਡ ਨਹੀਂ ਹੁੰਦੇ। ਜੇ ਸਾਡੇ 'ਚ ਗਲਤੀ ਹੈ ਤੁਹਾਨੂੰ ਕਮੈਂਟ ਕਰਕੇ ਦੱਸੋ, ਕੋਈ ਚੱਕਰ ਨਹੀਂ ਹੈ ਨਾ। ਜਿੱਥੇ ਅਸੀਂ ਗਲਤ ਹਾਂ ਦੱਸ ਦਿਓ ਯਾਰ, ਕੋਈ ਦਿੱਕਤ ਨਹੀਂ ਉਹਦੇ 'ਚ। ਪਰ ਜਿਹੜੀ ਹੈ ਨਾ ਸ਼ਬਦਾਂ ਦੀ ਮਰਿਆਦਾ ਜ਼ਰੂਰੀ ਹੈ। ਇੱਕ ਕੋਈ ਵਾਰੀ ਵੀਰ ਬੜਾ ਕੁਝ ਬੋਲਦੇ ਆ, ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਨਾ ਸ਼ਬਦਾਂ ਦੀ ਮਰਿਆਦਾ, ਅਸੀਂ ਮੂਹਰੋਂ ਜੇ ਅਸੀਂ ਚੱਲ ਉਹਨਾਂ ਕਿਸਮ ਚੋਂ ਬੰਦਿਆਂ ਚੋਂ ਤਾਂ ਅਸੀਂ ਹੈ ਨਹੀਂਗੇ ਚੁੱਪ ਕਰਨ ਵਾਲਿਆਂ ਚੋਂ ਤਾਂ, ਪਰ ਅਸੀਂ ਫੇਰ ਵੀ ਲਿਹਾਜ਼ ਕਰਦੇ ਹਾਂ। ਦੇਖੋ ਸਭ ਦੀਆਂ ਧੀਆਂ ਭੈਣਾਂ ਵੇਂਹਦੀਆਂ, ਸ਼ਬਦਾਂ ਦੀ ਵੀਰ ਬਣ ਕੇ ਨਾ ਮਰਿਆਦਾ ਰੱਖਿਆ ਕਰੋ। ਹਾਂ, ਸਾਨੂੰ ਗੁੱਸਾ ਕੋਈ ਨਹੀਂ ਯਾਰ ਤੁਹਾਡਾ, ਤੁਹਾਡੇ ਸਿਰ ਤੇ ਹੀ ਹੈ, ਤੁਸੀਂ ਪ੍ਰਮੋਟ ਕਰਦੇ ਹੋ, ਪੇਜ ਫੇਰ ਹੀ ਚੱਲਦੇ ਆ, ਚਲੋ ਅਸੀਂ ਵੀ ਨਾਲ ਪ੍ਰਮੋਟ ਹੁੰਦੇ ਆ, ਪਰ ਕੀ ਹੈ ਨਾ ਯਾਰ ਬਾਈ ਬਣ ਕੇ ਸ਼ਬਦਾਂ ਦੀ ਮਰਿਆਦਾ ਜ਼ਰੂਰ ਰੱਖਿਓ। ਜੇ ਬਾਈ ਗਲਤ ਆ ਯਾਰ, ਮੈਂ ਰੇਟ ਵੱਧ ਲੱਗਦਾ ਕਹਿੰਦੇ ਯਾਰ ਬਾਈ ਰੇਟ ਗਲਤ ਹੈ, ਇੱਥੇ ਤੂੰ ਗਲਤ ਹੈ, ਤੇਰੀ ਗਲਤੀ ਕਹਿ ਦੋ, ਆਪਾਂ ਮੰਨਾਂਗੇ ਯਾਰ, ਆਪਾਂ ਮੰਨਾਂਗੇ।
ਆਪਾਂ ਛੋਟੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਕਈ ਵੀਰ ਨਾ ਯਾਰ ਹੱਥ ਨੇ ਥੋੜਾ ਜਿਹਾ ਜ਼ਿਆਦਾ ਹੀ ਕਰ ਦਿੰਦੇ ਆ ਕੰਮ। ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਰੱਬ ਸਮੱਤ ਬਖਸ਼ੇ ਹੈ।
ਗੱਲ ਨਹੀਂ, ਕਮੈਂਟ ਕਰਨਾ ਜ਼ਰੂਰੀ ਆ, ਪਤਾ ਲੱਗ ਜਾਂਦਾ ਕਮੈਂਟ ਨਾਲ ਹੀ ਹੈ ਨਾ ਬੰਦੇ ਨੂੰ।
ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਯਾਰ ਗੱਲਾਂ ਘੱਟ ਕਰ ਲਿਆ ਕਰੋ, ਟਰੈਕਟਰ ਵੀ ਦਿਖਾ ਦਿਆ ਕਰੋ, ਐਵੇਂ ਭਕਾਈ ਮਾਰੀ ਜਾਂਦਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਬਿਨ ਕੰਮ ਵਾਲੀ ਗੱਲ ਕੋਈ ਨਹੀਂ, ਉਹ ਚਲੋ ਅਗਲੇ ਦੀ ਸੋਚ ਹੈ।
ਇਹ ਸਾਰੀਆਂ ਗੱਲਾਂ ਕੰਮ ਵਾਲੀਆਂ, ਬਿਨਾਂ ਕੰਮ ਵਾਲੀ ਕੋਈ ਗੱਲ
ਤੇ ਇਹ ਟਰੈਕਟਰ 6,15,000 ਰੁਪਏ ਡਿਮਾਂਡ ਹੈ, 5,85,000 ਦਾ ਦੇ ਦਾਂ।
ਠੀਕ ਹੈ।
ਕੋਈ ਵੀ ਰੰਗ ਪੇਂਟ ਦੀ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ, ਫੁੱਲ ਬਟਾ ਫੁੱਲ ਗਾਰੰਟੀ ਹੈ।
ਫੁੱਲ ਬਟਾ ਫੁੱਲ ਗਾਰੰਟੀ ਹੈ।
ਐਨਓਸੀ ਦੀ ਭੱਜੀ ਤੁਰੀ ਆਊਗੀ, ਸਾਲਾ ਮਾਰੂਗੀ ਐਨਓਸੀ।
ਠੀਕ
ਜੇ ਲੋਨ ਕਰਾਉਣਾ ਹੈ, ਮੇਰੇ ਹਿਸਾਬ ਨਾਲ 5 ਲੱਖ ਰੁਪਏ ਦਾ ਲੋਨ ਵੀ ਹੋ ਜੂ, ਬਾਹਲਾ ਮੈਨੂੰ ਪਤਾ ਨਹੀਂ, ਜੋ ਗ੍ਰਿਡ ਚੈੱਕ ਕਰਿਓ।
ਠੀਕ ਹੈ।
ਇੱਕ ਆ ਗਿਆ, ਇਹ ਉਹ ਹੈਗਾ ਗਿਫਟ ਹੈ, ਗਿਫਟ ਹੈ ਇਹ।
ਗਿਫਟ।
ਇਹ ਗਿਫਟ ਕਿਉਂ ਹੈਗਾ? ਇਹਦੇ ਟਾਇਰ ਜਮਾ ਨਵੇਂ ਆ ਗੁਰਮੀਤ, ਮਗਰਲੇ ਉਹ ਹਜੇ ਨਾ ਮੁਣ ਮੁਣ ਨਹੀਂ ਲੱਥੀਆਂ ਉਤੋਂ, ਸੀਟ ਦੇ ਚੈੱਕ ਕਰ ਲਾ ਭਲਾ।
ਹਾਂਜੀ, ਹਾਂ, ਇਹਦੀ ਮਾਰਕੀਟ ਬਹੁਤ ਹੈ ਨਾ ਜੀ।
ਇਹਦੇ ਨਾਲ ਮੈਂ ਅੱਗੇ ਗੱਲ ਕਰਦਾ ਹੁੰਦਾ, ਚਲੋ ਆਪਣੀ ਤਾਂ ਹਜੇ ਪਹਿਲੀ ਦੂਜੀ ਵੀਡੀਓ ਹੈ। ਕਹਿੰਦੇ ਦੀਵੇ ਜਿੰਨਾ ਖਰਚਾ ਹੈ। ਹੁਣ ਕਈ ਯਾਰ ਨਵੇਂ ਮੁੰਡਿਆਂ ਨੂੰ ਤਾਂ ਦੀਵੇ ਦਾ ਵੀ ਨਹੀਂ ਪਤਾ ਹੋਣਾ ਵੀ ਦੀਵਾ ਕੀ ਹੁੰਦਾ ਹੈਗਾ, ਸ਼ਾਇਦ ਹੋ ਸਕਦਾ ਤੈਨੂੰ ਨਾ ਪਤਾ ਹੋਵੇ,
ਹਾਂ ਜੀ। ਨਹੀਂ ਨਹੀਂ, ਮੈਨੂੰ ਪਤਾ।
ਤੈਨੂੰ ਤਾਂ ਪਤਾ। ਜਿਹੜੀ ਕੱਚ ਦੀ ਬੋਤਲ ਆਉਂਦੀ ਆ ਨਾ, ਉਹਨੂੰ ਭਰ ਲਓ, ਉਹ 'ਚ ਬੱਤੀ ਲਾ ਕੇ ਦੀਵਾ ਬਣਾ ਕੇ ਉਹਨੂੰ ਅੱਗ ਲਾ ਦਿਓ ਤੇ ਇਹਦੇ 'ਚ ਬੋਤਲ ਪਾ ਲਓ ਤੇਲ ਦੀ, ਤੜਕੇ ਨੂੰ ਦੀਵਾ ਬੁੱਝ ਜੂਗਾ, ਚੱਲੀ ਜਾਂਦਾ ਹੋਊਗਾ।
ਹਾਂਜੀ। ਅੱਛਾ, ਮਤਲਬ ਤੇਲ ਬਹੁਤ ਘੱਟ ਖਾਂਦਾ।
ਬਹੁਤ ਤੇਲ ਘੱਟ ਖਾਂਦਾ ਇਹ। ਵੀ ਇਹਨੂੰ ਇਹਨਾਂ ਦਾ ਦੀਵੇ ਜਿੰਨਾ ਖਰਚਾ ਹੈ ਵੀ ਲੀਟਰ ਤੇ ਉਹ ਲੀਟਰ ਦੀ ਹੁੰਦੀ ਆ 1000 900 ਗ੍ਰਾਮ ਦੀ, ਇਹ ਰਾਤ ਨੂੰ ਚੱਲੀ ਜਾਂਦਾ, ਦੀਵਾ ਬੁੱਝ ਜੂਗਾ।
ਠੀਕ
ਇਹਦਾ ਇੰਨਾ ਕੁ ਖਰਚਾ ਹੈਗਾ। ਟਾਇਰ ਇਹਦੇ ਚਾਰੇ ਨਵੇਂ ਆ, 97 ਮਾਡਲ ਹੈ।
ਠੀਕ ਹੈ ਜੀ।
ਇੱਕ ਚੀਜ਼ ਹੋਰ ਦੱਸਦਾ, ਇਹਦੀ ਸ਼ੋਅ ਤੇ ਮਗਰਾੜਾਂ ਤੇ ਰਿੰਮਾਂ ਤੇ ਟੱਚਿੰਗ ਹੋਈ ਆ, ਆਪਾਂ ਦੱਸਦੇ ਆ ਭਰਾਵਾ, ਮੈਂ ਹੋਰ ਵੀਡੀਓ 'ਚ ਵੀ ਦੱਸਿਆ ਨਾ ਬਈ, ਆਪਾਂ ਨੇ ਆਦਤ ਨਹੀਂ, ਜੇ ਰੀਜਨਲ ਹੋਇਆ ਰੀਜਨਲ ਹੈ, ਜੇ ਹੋਊਗਾ ਦੱਸਾਂਗੇ ਯਾਰ, ਕੋਈ ਗੱਲ ਨਹੀਂ।
ਅੱਛਾ ਜੀ। ਮਤਲਬ ਕੋਈ ਵੀ ਵੀਰ ਲੈਣਾ ਹੋਵੇ ਚੈੱਕ ਕਰ। ਹਾਂਜੀ
ਪੈਸੇ ਦੇ ਕੇ ਅਗਲੇ ਨੇ ਚੀਜ਼ ਲੈ ਜਾਣੀ, ਆਪਾਂ ਇੱਥੇ ਰੀਜਨਲ ਬੋਲ ਕੇ ਸੋਹਣਾ ਲੱਗੀ ਜਾਂਦਾ ਹਨਾ ਇਹ।
ਹਾਂਜੀ।
ਅਗਲਾ ਯਾਰ ਚੱਲ ਕੇ ਆ ਜੇ, ਨਾਲੇ ਤਾਂ ਤੈਨੂੰ ਖੰਡ ਪਾਊ, ਨਾਲੇ ਮੈਨੂੰ ਪਾਊ।
ਹਾਂ ਹਾਂ, ਸਹੀ ਹੈ।
ਗੱਲ ਉਨੀ ਕਰੋ ਜਿੰਨੀ ਚ ਦਮ ਆ, ਦੱਸਣ ਚ ਕੋਈ ਹਰਜ ਨਹੀਂ, ਕਲੀਅਰ ਹੋ ਜਾਣਾ। ਹਰ ਇੱਕ ਬੰਦਾ ਅੱਜ ਕੱਲ ਐਕਸਪਰਟ ਹੈਗਾ। 1,65,000 ਰੁਪਏ ਡਿਮਾਂਡ ਹੈ, ਖੋਲੀ 1.5 ਲੱਖ ਦਾ ਦੇ ਦਾਂਗੇ, 1.5 ਲੱਖ ਦਾ ਦੇ ਦਾਂਗੇ।
ਕਿੰਨਾ ਕੁ? ਦੂਰ ਰੱਖ।
ਇਹ ਚ ਕੋਈ ਬਸ ਮਾਣ ਤਾਣ ਨਹੀਂ, 150 ਜਿਹੜਾ 1000 ਕੁ ਰੁਪਇਆ ਛੋਟ ਵਾਲਾ ਮਾਣ ਤਾਣਾ, ਵਾਲਾ ਮਾਣ ਤਾਣਾ ਹੈ ਨਹੀਂ ਜੋਰੇ ਚ ਬਾਈ।
ਤੇ ਹੋ ਜਾਣਾ ਜਿੰਨਾ ਜ਼ੋਰ ਹੈ ਜੀ।
ਇਹ ਗੱਲ ਹੈ, ਵੀਡੀਓ ਤੁਸੀਂ, ਮੈਂ ਆਪ ਯੂਜ਼ ਕੀਤਾ, ਸਾਡੇ ਘਰੇ ਹੁੰਦਾ ਸੀ ਇਹ 14 ਤਵੀਆਂ ਦਾ 855 ਦੇ ਬਰਾਬਰੀ ਲਈ ਫਿਰਦਾ ਹੁੰਦਾ ਸੀ ਦੂਜੇ ਆ ਟਾਪਲੋ ਚ, ਟਾਪਲੋ ਦੇ ਵਿੱਚ ਵਧੀਆ ਚੰਗਾ।
ਮੈਂ ਦੇਖੀ ਤੇ ਵੀਡੀਓ ਦੇਖੀ। ਠੀਕ ਹੈ।
ਇਹ ਤਾਂ ਨਾ ਝੋਨੇ ਨੇ ਉਹ ਕਰਤਾ ਕੰਮ, ਜਦੋਂ ਦੀ ਝੋਨੇ ਦੀ ਖੇਤੀ ਆ ਗਈ, ਵੱਡੇ ਇੰਪਲੀਮੈਂਟ ਆ ਗਏ। ਨਰਮੇ ਦੇ ਵਿੱਚ ਅੱਜ ਵੀ ਸ਼ਾਹ ਸਿਕੰਦਰ ਹੈ, ਨਰਮੇ ਵਾਲੇ ਵਾਹਣ ਪੋਲੇ ਹੁੰਦੇ ਹੈਗੇ
ਜਿਹੜੇ ਕਿਸਾਨ ਨੇ ਘੱਟ ਪੈਸੇ ਲਾਉਣ ਦੇ ਵਾਸਤੇ ਬੈਸਟ।
ਬਾਈ। ਅੱਜ ਤੋਂ ਯਾਰ 10 ਸਾਲ ਪਹਿਲਾਂ ਇਹ ਵੱਡੀ ਖੇਤੀ ਵਾਲਿਆਂ ਕੋਲੇ ਹੁੰਦਾ ਸੀ। ਅੱਛਾ ਹੋਰ ਆ ਦੂਜੀ ਗੱਲ, ਹੁਣ ਇਹ ਸਹਾਇਕ ਬਣ ਗਿਆ। ਜੇ ਹੁਣ ਤੁਸੀਂ ਇਹ ਮੰਨ ਕੇ ਚੱਲੋ ਵੀ ਇੱਕ ਸਿਲੰਡਰ ਜਾਂ ਦੋ ਸਿਲੰਡਰ ਟਰੈਕਟਰ ਰੱਖਦੇ ਹੋ ਖੇਤੀ ਦੇ ਵਿੱਚ, ਉਹ ਨਾਲ ਜਿਹੜਾ ਤਾਂ ਨਰਮ ਏਰੀਆ ਉਹਦੇ ਤੇ ਇੱਕ ਸਿਲੰਡਰ ਦੋ ਸਿਲੰਡਰ ਬਹੁਤ ਕਾਮਯਾਬ ਹੈ। ਹੁਣ ਬੰਦੇ ਜਿਵੇਂ ਵੱਡਾ ਟਰੈਕਟਰ ਨਾਲ 4x4 ਉਹਦੇ ਨਾਲ ਸਹਾਇਕ ਹੀ ਰੱਖ ਲੈਂਦਾ, ਤਿੰਨ ਸਿਲੰਡਰ ਕੰਮ ਹੈ, ਵਧੀਆ ਕੰਮ ਦਿੰਦਾ ਟਰੈਕਟਰ ਤੇ ਖਰਚਾ ਹੈ ਨਹੀਂ, ਜਮਾ ਨਾਰਮਲ ਖਰਚਾ ਹੈ ਟਰੈਕਟਰ ਦਾ।
ਮਤਲਬ ਜਿਹਨੇ ਵੀ ਲੈਣਾ 1.5 ਲੱਖ ਰੁਪਏ ਦਾ।
1.5 ਲੱਖ ਰੁਪਏ ਦੀ ਆਈਟਮ ਹੈ ਯਾਰ, ਕੁਛ ਵੀ ਨਹੀਂਗਾ। 40,000 ਦੇ 35 ਦਾ ਟਾਇਰ ਹੈ।
ਬਾਕੀ ਬਹੁਤ ਪਿਆ ਜੀ।
ਵਧੀਆ ਟਰੈਕਟਰ ਹੈ, ਉਹ ਦੱਸਤਾ ਆਪਾਂ ਵੀ ਜਿਹੜਾ ਹੈਗਾ।
ਸੈਲਫ ਸਟਾਰਟ ਆ, ਬੈਟਰੀ?
ਬਾਈ, ਬੈਟਰੀ ਓਕੇ ਹੈ, ਸੈਲਫ ਸਟਾਰਟ ਹੈ, ਮੂਹਰਲੇ MRF ਦੇ ਆ, ਮਗਰਲੇ ਸੀਏਟ ਦੇ। ਮੇਰਾ ਆਈਡੀਆ ਕਹਿੰਦਾ ਵੀ 30,000 ਦੇ ਤਾਂ ਖੁੱਲੇ ਹੀ ਹੈ, ਕਿਸੇ ਨੂੰ ਹੀ ਫੜਾ ਦਿਓ। ਇੱਥੇ ਬੈਕ ਕਰਕੇ ਲਓ।
ਜੋ ਕਿ ਆਪਣਾ
ਇਦੋਂ ਅੱਗੇ ਇੱਕ ਹੋਰ ਆਈਟਮ ਆਈ ਹੈ, ਇਹ ਸ਼ਾਇਦ ਤੇਰੇ ਪੇਜ ਤੇ ਪਹਿਲੇ ਹੀ ਹੈ।
ਠੀਕ ਹੈ ਜੀ।
ਇਹ ਟਰੈਕਟਰ ਦੇਖਣਾ ਵੀ ਕਿਹੜਾ ਹੈ।
ਆਇਸ਼ਰ ਹੈ ਨਾ ਜੀ?
ਹੈ ਦਾ ਆਇਸ਼ਰ ਹੀ, ਇਹ ਫਰਕ ਚ ਹੈ।
ਐਕਸ ਟੈਗ ਇਹ ਮਤਲਬ?
ਨਾ, ਇਹ ਚ ਫੀਚਰ ਅੱਡ ਹੈ।
ਇਹ ਫੀਚਰ ਅੱਡ ਹੈ।
ਫੀਚਰ ਅੱਡ ਹੈ। ਆਇਸ਼ਰ ਹਮੇਸ਼ਾ ਇੱਕ ਸਿੰਗਲ ਸਪੀਡ ਚ ਹੁੰਦਾ ਹੈ।
ਠੀਕ ਹੈ।
ਇਹ 2 ਸਪੀਡ ਵਾਲਾ ਹੈ।
2 ਸਪੀਡ ਤੇ।
2 ਸਪੀਡ ਚ, ਇਹਨੂੰ ਹਾਈ ਲੋ ਵਾਲਾ ਕਹਿੰਦੇ ਵੈਸੇ ਤਾਂ।
ਇਹ 22 ਮਾਡਲ ਹੈ ਜੀ?
ਇਹ 22 ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਠੀਕ ਹੈ। ਤੇ ਇਹ ਹਾਈ ਲੋ ਵਾਲਾ ਹੈ।
ਹਾਈ
ਇਹ ਹਾਈ ਲੋ ਵਾਲਾ ਚ ਕਹਿੰਦੇ ਆ, ਜਿਵੇਂ ਉਹ DI ਹੈ, ਇਹ ਵੀ ਹੈ ਤਾਂ ਹਾਈ ਲੋ ਵਾਲਾ, ਇਹ ਦੋ ਸਪੀਡਾਂ 'ਚ ਬਣ ਜਾਂਦਾ ਹੈ। ਜਿਵੇਂ ਹਾਲੈਂਡ 3 ਸਪੀਡ ਹੋ ਜਾਂਦਾ ਹੈ, ਇਹ ਦੋ ਸਪੀਡਾਂ, ਆਮ ਸਿੰਗਲ ਸਪੀਡ 'ਚ ਹੁੰਦਾ। ਅੱਛਾ, ਇਹ 242 ਹੈ।
ਇਹ ਬਿਲਕੁਲ ਨਵਾਂ ਪਿਆ ਨਾ ਜੀ?
ਜਮਾ ਨਵਾਂ ਬਾਈ, ਇਹ 600 ਤੇ 76 ਘੰਟੇ ਚੱਲਿਆ।
ਫੁੱਲ ਹੀ?
ਫੁੱਲ ਹੀ, ਸਾਰਾ ਕੁਝ ਨਾਲ ਦਾ ਗੁਰਮੀਤ ਇਹਦਾ, ਕਲਮ ਇਹਦੇ ਨਹੀਂ ਲੱਗੀ ਕਿਤੇ। ਜੇ ਲੱਗੀ ਹੋ ਦੱਸ ਦਿਆਂਗੇ ਆਪਾਂ ਨੂੰ ਯਾਰ, ਕੋਈ ਡਰ ਨਹੀਂ ਹੈਗਾ ਕਿਸੇ ਦਾ ਕਿ ਐਵੇਂ ਆਪਾਂ ਕਹੀ ਚੱਲ ਗਏ ਵੀ ਯਾਰ ਆਹ ਰੀਜਨਲ ਆ, ਉੱਥੋਂ ਆ ਕੇ ਰੰਗ ਵੱਜਿਆ ਪਿਆ ਹੋਵੇ, ਫਿਰ ਉਹ ਤਾਂ ਗੱਲ ਦਾ ਸਵਾਦ ਹੀ ਨਹੀਂ ਆਉਂਦਾ ਨਾ। ਆਪਾਂ ਪਹਿਲਾਂ ਵੀ ਗੱਲ ਕਰ ਖੜੇ ਆ, ਨਾਲੇ ਤੈਨੂੰ ਮਾੜਾ ਕਹਿਣਗੇ, ਨਾਲੇ ਸਾਨੂੰ ਮਾੜਾ ਕਹਿਣਗੇ, ਉਹ ਤਾਂ ਗੱਲ ਹੈ ਹੀ ਨਹੀਂ।
ਕਿੰਨਾ ਰੇਟ ਹੈਗਾ?
ਇਹਦਾ 3,65,000 ਰੁਪਏ ਡਿਮਾਂਡ ਹੈ।
365?
ਇੱਕ ਹੋਰ ਹੈ ਇਹਦੀ ਗੱਲ, ਤੈਨੂੰ ਇਹਦੀ ਖਾਸੀਅਤ ਹੋਰ ਦੱਸਦਾ, ਇਹ ਤੇ 3.5 ਲੱਖ ਰੁਪਏ ਲੋਨ ਹੋ ਜਾਊਗਾ।
ਸਾਢੇ ਤਿੰਨ ਹੋ ਜੀ?
3.5 ਹੋ ਜੂ, ਸਿਬਲ ਸਹੀ ਹੋਣਾ ਚਾਹੀਦਾ।
ਸਿਬਲ ਸਹੀ ਹੋ।
ਇਹਦੇ ਕੁਝ ਨਹੀਂ ਲੱਗਦਾ।
ਬਸ ਕਿਸੇ ਨੇ ਵੀ ਲੋਨ ਕਰਾਉਣਾ, ਸਿਬਲ ਸਹੀ।
ਸਿਬਲ ਸਹੀ ਹੋਣਾ ਚਾਹੀਦਾ ਤੇ ਟਰੈਕਟਰ ਦੇ ਦਾਂਗੇ 3,45,000 ਦਾ।
ਤੇ ਲੋਨ ਆਪੇ ਕਰਵਾ ਦਾਂਗੇ?
ਕਰਵਾ ਦਾਂਗੇ, ਲੋਨ ਦੀ ਕੋਈ ਚੱਕਰ ਹੀ ਕੋਈ ਨਹੀਂਗਾ, ਲੋਨ ਆਪਾਂ ਕਰਵਾ ਦਾਂਗੇ। 3 ਲੱਖ ਤੇ 40,000 ਦਾ ਟਰੈਕਟਰ ਦੇ ਦਾਂਗੇ ਅੱਜ ਤੇਰੀ, ਤੂੰ ਪਹਿਲੀ ਵਾਰ, ਤੈਨੂੰ 5000 ਹੋ ਜਾਊਗਾ।
ਠੀਕ ਹੈ।
ਹਾਂ, ਵਧੀਆ ਟਰੈਕਟਰ ਹੈ, ਨਵਾਂ ਲੈਣ ਜਾਣਾ, ਨਵੇਂ ਵਾਲੇ ਤੋਂ ਲੋੜ ਨਹੀਂ, ਇੱਧਰ ਹੀ ਆ ਜਾ।
ਠੀਕ ਹੈ।
ਤੇ ਹਾਂ, ਉਹ ਆ ਗਿਆ।
ਆਪਣਾ ਹੋਰ ਆ ਗਿਆ।
ਚੱਲ ਆਪਾਂ ਪਿਛਲੀ ਵੀਡੀਓ ਚ ਪਾਇਆ ਸੀ, ਕੋਈ ਝਿਜਕ ਨਹੀਂ।
ਸਭ ਤੋਂ ਮੈਨੂੰ ਪਸੰਦ ਤਾਂ ਇਹੀ ਹੈ ਵੈਸੇ, ਮੈਂ ਆ ਕੇ ਪਹਿਲਾਂ ਇਹੀ ਦੇਖੀ ਆ।
ਟਰੈਕਟਰ ਖੜਾ ਹੀ ਬਾਹਲੇ ਥਾਂ 'ਚ ਹੈ।
ਹਾਂ।
ਆਪਾਂ ਲਿਆ ਹੀ ਪਹਿਲਾਂ, ਕਈ ਵੀਰਾਂ ਨੇ ਵੇਚੇ ਆ, ਪਰ ਮੰਡੀ ਦੇ ਵਿੱਚ ਇਹ ਟਾਵੇਂ ਟਾਵੇਂ ਜਿਹਾ ਆਉਣ ਲੱਗਿਆ ਹਜੇ। ਤੇ ਉਹਦੇ ਆਖਣ ਵਾਂਗੂ ਹੁਣ ਇੱਕ
ਪੂਰੀ ਡਿਟੇਲ ਦਿਓ ਕਿ ਜਿਹਨੂੰ ਪਤਾ ਨਹੀਂ ਹੈਗਾ।
ਇਹਦੀ ਚੱਲ ਡਿਟੇਲ ਤਾਂ ਤੈਨੂੰ ਮੈਂ ਗੁਰਮੀਤ ਦਿੰਨਾ ਬਾਅਦ ਚ। ਤੇਰੀ ਵੀਡੀਓ ਤੇ ਇੱਕ ਦਾ ਕਮੈਂਟ ਆਇਆ ਸੀਗਾ, ਕਹਿੰਦਾ ਯਾਰ ਬਾਈ ਕੁਲਵੀਰਾਂ ਦਾ ਯਾਰ ਹਾਲੈਂਡ ਵਿੱਚ ਆ ਵਰਲਡ ਟਰੈਕ ਵਿੱਚ ਮਾਰਾ ਤਰਲੇ ਕੱਢੀ ਜਾਂਦਾ ਹੈਗਾ। ਅੱਜ ਇੱਕ ਚੀਜ਼ ਹੋਰ ਕਰੀਂ, ਆਹ ਰੇਟ ਆ ਪਿਛਲੀ ਵੀਡੀਓ ਚ ਆਹੀ ਸੀ ਨਾ, ਨੋਟ ਕਰ ਲਿਓ ਦੋਸਤੋ, ਰੇਟ ਆਹੀ ਹੋਊਗਾ, 825, 2021 ਮਾਡਲ।
ਹਾਂ ਹਾਂ। ਹਾਂਜੀ।
ਅੱਜ ਇਹਦੇ ਤੇ ਫਿਰ ਨਾ ਵੱਡਾ ਸਾਰਾ ਧਮਾਕਾ ਵੀ ਕਰਾਂਗੇ।
ਠੀਕ ਹੈ ਜੀ।
ਹੈਂ, ਇਹਦੇ ਹੁਣ ਫੀਚਰਾਂ ਬਾਰੇ ਸੁਣਨਾ ਪਹਿਲਾਂ।
ਹਾਂਜੀ।
ਫੋਰ ਵੀਲ ਡਰਾਈਵ ਤਾਂ ਦਿਸੀ ਜਾਂਦਾ ਹੈਗਾ, 3 ਸਪੀਡ ਹੈ ਔਰ ਚੇਂਜਰ ਹੈ, ਹਾਈ ਕਪੈਸਿਟੀ ਲਿਫਟ ਹੈ ਇਹਦੀ।
ਠੀਕ ਹੈ।
ਯਾਰ ਫੀਚਰ ਤਾਂ ਇਹਦੇ ਚ ਮੈਨੂੰ ਵੀ ਨਹੀਂ ਪਤਾ, ਇੱਕ ਸਪੈਸ਼ਲ ਗੇਅਰ ਹੈ, ਪਤਾ ਹੀ ਨਹੀਂ ਇਹਦੇ ਚ ਕੀ ਕੀ ਕੁਛ ਹੈਗਾ, ਆਪਣੇ ਤਾਂ ਹਜੇ ਆਪ ਨੂੰ ਧਿਆਨ ਚ ਨਹੀਂ।
ਤਕੜਾ ਟਰੈਕਟਰ ਹੈ।
ਬਹੁਤ ਹੀ ਚੰਗਾ, ਬਹੁਤ ਹੀ ਚੰਗਾ, ਕਮੀ ਨਹੀਂ ਹੈਗੀ ਕੋਈ। ਆਟੋਮੈਟਿਕ ਲਿਫਟ ਹੈ, ਤੇ ਇੱਕ EPI ਹੈ, ਦੂਜਾ ਕਰਾਰੋ ਟਰਾਂਸਮਿਸ਼ਨ ਹੈ ਨਾ, ਗੇਅਰ ਦਾ ਜਿਹੜਾ ਕਰਾਰੋ ਚ ਆ ਗਿਆ। ਮਗਰਲੇ ਟਾਇਰ ਦੇ ਨਾਲ ਦੇ ਮੂਹਰਲੇ ਨਾ ਥੋੜੇ ਜਿਹੇ ਵੱਧ ਘਸਾਉਂਦਾ ਹੁੰਦਾ ਫੋਰ ਵੀਲ, ਇਹ ਤਾਂ ਕਰਕੇ ਬਦਲੇ ਸੀ।
ਅੱਛਾ ਜੀ।
ਥੋੜੇ ਜਿਹੇ ਘੱਟ 60 ਕੁ ਪੈਸੇ ਹੋਏ ਸੀਗੇ, ਪਰ ਆਪਾਂ ਬਦਲਤੇ, ਨਵੇਂ ਪਾਤੇ ਟਾਇਰ ਮਗਰਲੇ ਨਾਲ ਦੇ। 21 ਮਾਡਲ ਹੈ ਤੇ ਬਠਿੰਡਾ ਨੰਬਰ ਹੈ।
ਇਹਦੇ ਵੀ ਵਿੱਚ ਲੋਨ ਦਾ?
ਜਿੰਨਾ ਮਰਜ਼ੀ ਕਰਾ ਲਾ, ਜਿਗਰਾ ਚਾਹੀਦਾ। ਲੋਨ ਕਿਤੇ ਨਹੀਂ ਹੁੰਦਾ 21 ਮਾਡਲ ਤੇ ਬਾਹਰ ਟਰੈਕ ਦੇ ਨਾਲ ਫਿਰ ਹੋਊ ਕਿਹੜੇ ਤੇ ਹੈ। ਤੇ ਬਾਕੀ ਕਮੀ ਖੋਟੇ ਪੈਸੇ ਦੀ ਹੈ ਨਹੀਂ। ਜੇ ਬਾਹ ਕੇ ਵੀ ਲਿਜਾਣਾ ਹੈ ਤਾਂ ਬਾਹ ਕੇ ਵੀ ਲਿਜਾ, ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ।
ਤੇ ਹੁਣ ਆ ਜਾ ਰੇਟ ਤੇ ਗੁਰਮੀਤ।
ਕਿੰਨੇ ਪੈਸੇ?
ਕਿੰਨੇ ਦਾ ਛੱਡ ਦਈਏ?
ਤੁਸੀਂ ਦੱਸੋ, ਆਪਾਂ ਨੂੰ ਘੱਟ ਨਾ ਹੋ ਜਾਵੇ ਰੇਟਾਂ ਦਾ। ਗੱਡੀ ਵਾਲੀ ਜਿਹੜੀ ਮਰਜ਼ੀ ਪੁੱਛ ਲਓ।
8 ਲੱਖ ਤੇ 25,000 ਡਿਮਾਂਡ ਆ ਇਹਨਾਂ ਦੀ, ਲੱਖ ਰੁਪਏ ਅੜਾ ਦੇ ਸਿੱਧਾ ਹੀ।
ਹਾਂਜੀ। ਸਿੱਧਾ ਲੱਖ?
ਜਾਣ ਦੇ ਬੇੜੇ ਪਾਰ। ਅਗਲਾ ਕਹਿੰਦਾ ਤਰਲੇ ਕੱਢਦਾ, ਤਰਲੇ ਨਹੀਂ ਕੱਢਦਾ ਕੋਈ, ਤਰਲੇ ਨਹੀਂ ਗੇ।
ਸਿੱਧਾ ਲੱਖ ਰੁਪਏ।
ਮਾਨਤਾਨ ਹੋਰ ਵੀ ਕਰੂੰਗਾ, 1000 ਛੋਟ ਕਰਦਾ, 2000 ਕਰਦਾ, ਰੇਟ ਉਹੀ ਹੈ। ਅੱਜ ਜਿਹੜਾ ਲਿਖਿਆ ਗਿਆ ਭਲਾ ਸਾਲ ਨਾ ਵੇ ਕਿ ਰੇਟ ਇਹੀ ਰਹੂਗਾ।
ਠੀਕ ਹੈ। ਮਤਲਬ ਪਹਿਲਾਂ ਲੋਕ ਵੀ ਟਰੈਕਟਰ ਲਿਖਦੇ ਨੇ ਲੱਖ ਛੱਡਿਆ, ਅੱਜ ਰੀਅਲ ਲੱਖ ਛੱਡਿਆ।
ਰੀਅਲ ਚ ਛੱਡਾਂਗੇ। ਚੈੱਕ ਕਰ ਲਿਓ ਬਾਈ ਗੁਰਮੀਤ ਦੇ ਪੇਜ ਤੇ, ਜੀਐਸ ਮੋਟਰ ਤੇ ਵੀ ਚੈੱਕ ਕਰ ਲਿਓ, ਢਿੱਲੋਂ ਵਾਈਬ ਤੇ ਚੈੱਕ ਕਰ ਲਿਓ, ਜਿਹੜੇ ਪੇਜ ਤੇ ਮਰਜ਼ੀ ਚੈੱਕ ਕਰ ਲਿਓ, ਜਿੱਥੇ ਵੀਡੀਓ ਪਈ ਹੈ, ਰੇਟ ਆਹੀ ਲਿਖਿਆ ਪਹਿਲਾਂ ਗੁਰਮੀਤ।
ਠੀਕ ਹੈ ਜੀ।
ਉਹੀ ਰਹੂਗਾ। 7.5 ਲੱਖ ਰੁਪਇਆ ਗਿਆ ਸੀ, 7.25 ਲੱਖ ਰੁਪਇਆ ਦਾ ਟਰੈਕਟਰ ਦੇ ਦਾਂਗੇ, ਮਾਨਤਾਨ ਹੋਰ ਵੀ ਕਰ ਦਾਂਗੇ।
ਠੀਕ।
ਹਾਂ, ਕੋਈ ਤਰਲੇ ਵਾਲੀ ਗੱਲ ਨਹੀਂ ਯਾਰ, ਠੀਕ ਹੈ। ਜਦੋਂ ਕੰਮ ਕਰਨਾ ਯਾਰ, ਸ਼ੌਂਕ ਨਾਲ ਕਰਨਾਗਾ ਫਿਰ ਹੈ।
ਉਹ ਬਹੁਤ ਰੁਪਏ ਦਾ ਕੌਣ ਛੱਡਦਾ? ਲੱਖ ਰੁਪਏ ਦਾ ਕੌਣ ਛੱਡਦਾ?
ਕਈ ਬੰਦੇ ਕਹਿਣਗੇ ਯਾਰ ਪਹਿਲਾਂ ਵੱਧ ਲਿਖ ਲਿਆ ਫੇਰ ਘੱਟ ਹੈ।
ਨਹੀਂ ਨਹੀਂ,
ਨਹੀਂ, ਪੂਰਾ ਹੀ ਲਿਖਿਆ ਹੈ। ਪਰ ਫੇਰ ਵੀ ਆਪਾਂ ਅੱਜ ਕਿਉਂਕਿ ਤੇਰੀ ਲੰਮੀ ਤਾਂ ਪਹਿਲੀ ਵੀਡੀਓ ਹੈ ਨਾ, ਵੱਡਾ ਡਿਸਕਾਊਂਟ ਹੀ ਹੈ, ਚੱਲਣ ਦੇ, ਕੋਈ ਗੱਲ ਨਹੀਂ।
ਹਾਂ। ਠੀਕ ਹੈ ਜੀ।
ਹਾਂ, ਇਹ ਆ ਰਿਹਾ ਇੱਕ ਆ ਵੀਰ ਦਾ ਟਰੈਕਟਰ ਆਇਆ ਆਪਣੇ ਕੋਲੇ, ਇਹ ਟਰੈਕਟਰ ਦਿਖਾਉਣੇ ਆ।
ਤੇ ਗੱਡੀ ਕਿਹੜਾ ਦਿਖਾਵਾਂਗੇ? ਇਹ ਦਿਖਾ।
2011 ਮਾਡਲ ਹੈ, 3600 2 ਤੇ ਪੰਜਾਬ ਨੰਬਰ ਹੈ। ਰੇਡੀਅਲ ਦੇ ਟਾਇਰ ਆ ਮਗਰਲੇ। ਆ ਬਾਈ ਕੋਲ ਹੀ ਖੜਾ ਆਪਣੇ, ਤੇ ਇਹਨੂੰ ਪੁੱਛ ਵੀ ਲਵਾਂਗੇ। ਕੈਮਰਾ ਮਾਰ ਲੈ ਇੱਕ ਵਾਰੀ ਗੁਰਮੀਤ ਤੇ ਚੰਗੀ ਤਰ੍ਹਾਂ। ਉਹੀ ਆ ਸਾਰਾ ਸਿਸਟਮ, 3630 ਵਾਲਾ ਹੀ ਹੈ, ਉਹੀ ਸਾਈਡ ਗੇਅਰ ਹੈ, 2 ਸਪੀਡ ਟਰੈਕਟਰ ਹੈ ਇਹ। ਤੇ ਟਾਇਰ ਜਮਾ ਨਵੀਂ ਹੈ ਤੇ ਕਮੀ ਵੀ ਟਰੈਕਟਰ 'ਚ ਹੈ ਨਹੀਂ ਯਾਰ, ਸੁੱਕਾ ਪਿਆ। ਲਿਆ ਕੇ ਇੱਧਰ ਮਾੜਾ ਜਿਹਾ ਨਾ ਆਹ ਚੀਜ਼ ਇੱਧਰੋਂ ਦਿਖਾਈ, ਵੇਖਣ ਨੂੰ ਵਾਕਈ ਜੀ ਕਰਦਾ। ਇੱਧਰਲੇ ਪਾਸੇ ਆ ਜਾ। ਆ ਵੇ, ਕੋਈ ਬਾਹਲਾ ਜ਼ਿਮੀਂਦਾਰ ਬੰਦੇ ਨੇ ਆ, ਮੈਲ ਪਈ ਹੋਵੇਂ, ਧੋਤਾ ਨਹੀਂ ਕਿਤੇ, ਮੈਨੂੰ ਤਾਂ ਲੱਗਦਾ ਵੀ ਕਲਮ ਲੱਗੀ ਹੋਈ ਹੈ।
ਇਹ ਬਾਈ ਆਇਆ ਜੀ, ਬਾਈ ਆਇਆ ਮੁੰਡੇ।
2400 ਘੰਟਾ ਚੱਲਿਆ ਜੀ, ਉਰੇ ਹੋ ਜਾ ਮਾੜਾ ਜਿਹਾ। 2400 ਘੰਟਾ ਚੱਲਿਆ ਬਾਈ ਆਪਣੇ ਕੋਲੇ ਛੱਡਣ ਹੀ ਆਇਆ ਸੀ ਇੱਥੇ, ਅੰਦਰ ਲਾਉਣਾ ਹੈਗਾ ਟਰੈਕਟਰ। ਕਿੰਨੇ ਦਾ ਲੈਣਾ ਜੀ ਟਰੈਕਟਰ? 3,65,000 ਰੁਪਇਆ ਕਹਿੰਦਾ ਬਾਈ ਤਾਂ, ਤੇ ਕੋਈ ਗੱਲ ਨਹੀਂ, ਆਪਾਂ 3,60,000 ਦਾ ਲੈ ਦਾਂਗੇ ਯਾਰ ਬਾਈ ਤੋਂ। ਇੰਜਨ ਗੇਅਰ ਦੀ ਕਹਿੰਦਾ ਬਾਈ, ਕਹਿੰਦਾ ਗਾਰੰਟੀ ਹੈ, ਭਲਾ ਬਾਹ ਲਿਓ ਸੌਦਾ।
ਜਿਹੜਾ ਆਪਣੇ ਕੋਲ ਹਾਲੈਂਡ ਖੜਾ, ਉਹ ਨਾਲ ਦਾ ਕੀ ਫਰਕ ਪਿਆ?
ਨਹੀਂ, ਉਹ ਪਲੱਸ ਹੈ, ਉਹ ਪਲੱਸ ਸੀ, 3 ਸਪੀਡ ਸੀ, ਉਹਦੇ ਫੀਚਰ ਤਾਂ ਫਿਰ ਉਹਦੇ ਨਾਲ ਹੀ ਸੀ।
ਉਹ ਪਲੱਸ।
ਨਹੀਂ, ਟਰੈਕਟਰ ਬਹੁਤ ਚੰਗਾ। ਇਹ 50 HP ਚ ਹੁੰਦਾ, ਬਾਹਲਾ ਫਰਕ ਨਹੀਂ ਹੁੰਦਾ।
ਨਹੀਂ ਠੀਕ ਹੈ।
52 HP, 50 HP ਹੀਰੇ ਵਰਗਾ ਟਰੈਕਟਰ ਆ ਬਾਈ। ਰੇਡੀਅਲ ਦੇ ਟਾਇਰ ਵੀ ਮਹਿੰਗੇ ਹੁੰਦੇ ਆ ਗਰਮੀ ਤੇ। ਹਾਂ, ਵੇਖ ਲਾ।
ਰੀਅਲ ਟਾਇਰ ਮਹਿੰਗੇ ਹੁੰਦੇ।
ਹਾਂ, 3,60,000 ਦਾ ਜੇ ਕਿਸੇ ਵੀਰ ਨੇ ਲੈਣਾ, ਲੈ ਲਾਂਗੇ ਯਾਰ ਬਾਈ। ਤੂੰ ਜ਼ਿਮੀਂਦਾਰ ਬੰਦਾ ਹੈਗਾ, ਕਿਹੜਾ ਕੋਈ ਇਹ ਵਪਾਰੀ ਹੈਗਾ।
ਠੀਕ ਹੈ।
ਸਮਾਨ ਸਾਰਾ ਨਾਲ ਹੀ ਹੈ ਨਾ ਜੀ? ਡੰਡਾ ਤਾਂ ਚਲੋ ਕੋਈ ਗੱਲ ਨਹੀਂ। ਉਹ ਇੱਕ ਕਹਿੰਦੇ ਨਹੀਂ ਹੁੰਦੇ ਕਿ ਬਾਪੂ ਯਾਰ ਬੈਂਕ ਵਾਲਿਆਂ ਤੋਂ ਟਰੈਕਟਰ ਲਿਆ ਸੀਗਾ, ਉਹ ਕੋਈ ਏਜੰਸੀ ਵਾਲਿਆਂ ਨੇ ਆਪਾਂ ਨੂੰ ਡੰਡਾ ਨਹੀਂ ਦਿੱਤਾ। ਉਹ ਕਹਿੰਦਾ ਕੋਈ ਨਹੀਂ ਪੁੱਤ, ਡੰਡਾ ਤਾਂ ਦੇ ਬੈਂਕ ਵਾਲੇ ਦੇ ਦੇਣਗੇ। ਚੰਗਾ ਜੀ। ਆ ਅੱਗੇ ਆ ਗਿਆ 21 ਮਾਡਲ ਸੋਨਾਲੀਕਾ। ਇਹਦੇ ਮਾਰ ਲਾ ਕੈਮਰਾ, ਨਵਾਂ ਹੀ ਹੈ ਇਹ ਵੀ ਜਮਾ।
ਅੱਛਾ, ਜੇ ਲੋੜ ਆ ਤਾਂ ਇਹ
ਸਾਰਾ ਕੁਝ ਨਾਲ ਦਾ ਇਹਦਾ ਵੀ। Power steering, double clutch, distributor ਵਾਲਾ, 45 HP ਦੇ ਵਿੱਚ ਟੌਪ ਮਾਡਲ ਵਾਲਾ ਟਰੈਕਟਰ ਜਿਹੜਾ 45 HP ਜਿਹਦਾ। ਇੱਕ ਹੋਰ ਹੈ 750 ਨੂੰ ਬਾਹਣ ਜੋੜ ਲਈ, ਬਰਾਬਰ ਜਾਊਗਾ, ਮੂਹਰੇ ਜਾਊਗਾ ਯਾਰ, ਪਿੱਛੇ ਨਹੀਂ ਰਹਿੰਦਾ। ਵਧੀਆ ਟਰੈਕਟਰ ਹੈ। 4,95,000 ਰੁਪਏ ਡਿਮਾਂਡ ਟਰੈਕਟਰ ਦੀ।
ਕਿੰਨਾ
4,80,000 ਦਾ ਦੇ, 80 75 ਦਾ ਦੇ ਦੇ। ਹੋਰ ਸਾਰਾ ਸਮਾਨ ਪੂਰਾ।
ਅੱਜ ਤਾਂ ਹੁਣ ਵਿਆਹ ਤੋਂ ਆਏ ਹੋ, ਬਾਬਾ ਡਿਸਕਾਊਂਟ ਕਰੀ ਜਾਂਦੇ।
ਨਹੀਂ, ਮੈਂ ਵਿਆਹ ਦਾ ਮੈਟਰ ਨਹੀਂਗਾ। ਜਿਹੜੇ ਵੀਰ ਕਹਿੰਦੇ ਆ ਨਾ ਵੀ ਇਹ ਚੀਜ਼ਾਂ ਗਲਤ ਹੈ, ਕੁਛ ਵੀ ਹੈ, ਤੇ ਤੁਸੀਂ ਅੱਜ ਪਹਿਲੀ ਵਾਰ ਆਏ ਹੋ।
ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਮੇਰਾ ਤਾਂ ਕੰਮ ਹੀ ਆਈ ਹੈ ਗੁਰਮੀਤ, ਸਦਾ ਹੀ ਆਏ ਆਪਾਂ ਤਾਂ ਹੀ ਚੱਲਦੇ।
ਨਹੀਂ, ਮੈਂ ਹੁਣ ਵੀਡੀਓ ਬਹੁਤ ਦੇਖੀਆਂ ਨੇ ਬਾਹਰ, ਮੈਂ ਕਿਹਾ ਬਾਈ ਨਾਲ ਵੀ ਹੁਣ ਮੈਂ ਵੀਡੀਓ ਵੱਧ ਤੋਂ ਵੱਧ ਕਰਿਆ ਕਰਾਂਗਾ।
ਹਾਂ, ਆਪਾਂ ਫੇਰ ਦੁਬਾਰੇ ਕਹਿਣੇ ਆ ਵੀ GS motor Talwandi Sabo ਨੂੰ ਸਬਸਕ੍ਰਾਈਬਰ ਕਰ ਲਓ ਤੇ ਫੋਲੋ ਕਰ ਲਓ ਜੀ ਫੇਸਬੁੱਕ ਤੇ। ਵੱਧ ਤੋਂ ਵੱਧ ਵੀਡੀਓ ਆਇਆ ਕਰਨੀ ਹੁਣ। ਵਧੀਆ ਬੰਦਾ ਯਾਰ, ਮੈਂ ਤਾਂ ਤੇਰੇ ਨਾਲ ਮਿਲਿਆ ਨਹੀਂ ਸੀ, ਪਹਿਲੀ ਵਾਰੀ ਮਿਲਿਆ, ਬੰਦੇ ਦਾ ਪਤਾ ਲੱਗ।
ਆਪਣੇ ਗਰਾਊਂਡ ਵੀ ਬਣਾ ਲਾਂਗੇ।
ਹਾਂ, ਉਹ ਕਰ ਲਾਂਗੇ, ਕੋਈ ਨਹੀਂ, ਸਮਾਂ ਆਇਆ। ਕੱਲ ਮੇਰਾ ਟਾਈਮ ਨਹੀਂ ਲੱਗਾ, ਬਣਾ ਲਾਂਗੇ। ਆਹ ਹੈਗਾ 3 ਸਪੀਡ ਵਾਲਾ ਸੁਪਰ 13 ਮਾਡਲ, ਕੱਲਾ ਡਿਸਟ੍ਰੀਬਿਊਟਰ ਹੈ ਨਹੀਂਗਾ। Power steering, double clutch, 3 speed, 50 HP category ਚ ਆ ਜਾਂਦਾ ਹੈ ਸੁਪਰ ਵਾਲਾ। ਬਹੁਤ ਹੀ ਚੰਗਾ ਟਰੈਕਟਰ ਹੈ। ਜੇ ਆਪਾਂ ਮੰਡੀ 'ਚ ਜਾਵਾਂਗੇ ਨਾ, ਮੈਂ ਆਪ ਵੇਚਿਆ ਗਰਮੀ 4.5 ਲੱਖ ਦਾ ਇਹ।
ਆ ਵੀ ਕਰ।
4.5 ਲੱਖ ਦਾ। ਉਹ ਬਾਈ ਦਾ ਉਹ ਖੜਾ ਟਰੈਕਟਰ ਵਾਲਾ, ਉਸ ਬੰਦੇ ਨੂੰ ਦਿੱਤਾ ਟਰੈਕਟਰ। 13 ਮਾਡਲ ਟਰੈਕਟਰ ਸੀ ਤੇ 80 ਕੁ ਪੈਸੇ ਟਾਇਰ ਸੀ, ਚੰਗਾ ਸੋਹਣਾ ਟਰੈਕਟਰ ਸੀਗਾ। ਉਹ ਬੰਦਾ ਹੁਣ ਤੁਰ ਗਿਆ ਵਿਚਾਰਾ ਟਰੈਕਟਰ ਲਾ ਕੇ। ਤੇ 4.5 ਵੀ 4,60,000 ਦਾ ਟਰੈਕਟਰ ਦਿੱਤਾ ਸੀ। ਇਹ ਟਰੈਕਟਰ ਦਾ ਰੇਟ ਹੀ ਆਪਾਂ ਰੱਖਿਆ ਹੈਗਾ 3,90,000 ਰੁਪਏ। ਇਹਦੇ ਚੋਂ ਵੀ ਛੱਡ ਦਿਆਂਗੇ।
ਇਹ ਜਮਾ ਨਵੇਂ ਲੱਗਦੇ।
ਵਧੀਆ ਟਰੈਕਟਰ ਹੈ, ਸੁੱਕਾ ਹੈ। ਇਹ ਨਹੀਂਗਾ ਵੀ ਇਹ ਮਾੜਾ ਯਾਰ, ਇਹਦਾ ਰੇਟ ਤਾਂ ਘੱਟ ਕਰਿਆ। ਇਹਦੇ ਟਾਇਰ ਥੋੜੇ ਜਿਹੇ ਘੱਟ ਹੈ। ਬਾਕੀ ਇੱਕ ਗੱਲ ਹੋਰ ਹੈ, ਆਪਣਾ ਹਿਸਾਬ ਇਹ, ਆਪਾਂ ਨੂੰ ਇਹ ਵੀ ਪਤਾ ਵੀ ਚੀਜ਼ ਕਿੰਨੇ ਦੀ ਵਿਕਣ ਵਾਲੀ ਹੈ। ਆਪਾਂ ਬਜਟ 'ਚ ਹੀ ਮਿਲ ਗਈ, ਆਪਾਂ ਬਜਟ 'ਚ ਹੀ ਦੇ ਦੇਣੀ ਹੈ। ਠੀਕ ਹੈ, ਆਪਣਾ ਤਾਂ ਮਕਸਦ ਹੀ 5 7 10 ਨਾਲ ਹੀ ਹੈਗਾ। ਠੀਕ ਹੈ, ਜੇ ਆਪਾਂ ਨੂੰ ਭਾਜ ਮਿਲ ਗਈ, ਕਿਸੇ ਭਰਾ ਦਾ ਗਾਂਹ ਹੱਲ ਹੋ ਜੇ, ਉਹਨੂੰ ਭਰਾ 'ਚ ਦੇ ਦੇ।
3 ਲੱਖ ਤੇ 75,000 ਦਾ ਦੇ ਦਾਂਗੇ, 70 ਦੇ ਦੇ ਦਾਂਗੇ ਯਾਰ। ਕਰ ਲਿਓ ਫੋਨ। ਹਾਂ, ਇਹ ਕਹਦੇ ਵੀ GS motor Talwandi Sabo Gurmeet ਦੀ ਵੀਡੀਓ ਦੇਖ ਕੇ ਆਏ, ਹੋਰ ਵੀ ਮਾਣ ਤਾਣ ਕਰਾਂਗੇ।
ਹੁਣ ਝੂਠ ਆ ਦਾਂਗੇ ਆਪਾਂ ਉਹਦੀ ਵੀਡੀਓ ਬਣਾ ਕੇ।
ਹਾਂ, ਆਪਾਂ ਕੱਲਾ ਇਹ ਨਹੀਂ ਵੀ ਇੱਥੇ ਵੀਡੀਓ ਬਣਾਤੀ ਤੇ ਮਗਰੋਂ ਆਪਾਂ ਕਹਿ ਦਈਏ ਉਹ ਤਾਂ ਵਿਕ ਗਿਆ, ਜਾਂ ਜਿਹੜੀ ਗੱਲ ਮੂੰਹ ਚੋਂ ਨਿਕਲ ਗਈ ਉਹੀ ਰਹੂਗੀ, ਪਰ ਆਪਣੀ ਬਦਲਦੀ ਵੀ ਹੈ ਨਹੀਂਗੀ ਵੀ ਇੱਥੇ ਰੇਟ ਹੋਰ ਭਰ ਲਾਂਗੇ, ਉਹ ਵੀ ਨਹੀਂ ਗੱਲ ਹੈਗੀ। ਆਪਾਂ ਇਹ ਨਹੀਂਗਾ ਵੀ ਕਈ ਬੰਦੇ ਕੀ ਕਰਦੇ ਆ ਯਾਰ, ਉਹ ਵਿਕ ਗਿਆ ਯਾਰ, ਉਹ ਟਰੈਕਟਰ ਹੋਰ ਸੀ ਜਾਂ ਰੇਟ ਵਧਾ ਲਿਆ, ਉਹ ਕੰਮ ਨਹੀਂ ਆਪਣੇ ਜ਼ਿਹਨ 'ਚ ਹੀ ਹੈ ਨਹੀਂਗਾ। ਉਹ ਬਰ ਟਰੈਕ ਦੀ ਆਪਾਂ ਵੀਡੀਓ ਕਰਕੇ 825 ਰੇਟ ਹੈ, ਪਿਛਲੇ ਵਾਰੀ ਤੂੰ ਕੀਤੀ 825 ਰੇਟ ਹੈ, ਉਹੀ ਰੱਖਿਆ ਤੇ ਡਿਸਕਾਊਂਟ ਵੱਡੇ ਤੋਂ ਵੱਡੇ ਹੀ ਕਰਾਂਗੇ, ਕੋਈ ਗੱਲ ਨਹੀਂ। ਜਿਹੜੇ ਰੇਟ 'ਚ ਆਪਾਂ ਦੇ ਦਾਂਗੇ ਫਿਰ ਨਹੀਂ ਕੋਈ ਦੇ ਸਕਦਾ। ਚਲੋ ਧੀਂਗ ਤੋਂ ਧੀਂਗ ਦੁਨੀਆ ਬੈਠੀ, ਆਪਾਂ ਮਾਣ ਤਾਂ ਨਹੀਂ ਕਰਦੇਗੇ, ਪਰ ਜਦੋਂ ਆਪਣਾ ਦਾ ਹਿਸਾਬ ਇਹ ਆ ਯਾਰ ਆਪਾਂ ਨੂੰ ਭਾਜ ਮਿਲ ਗਿਆ, ਆਪਾਂ ਭਾਜ ਦੇ ਦਾਂਗੇ।
ਇਹ ਕਿਹੜਾ ਲਾਸਟ ਕਿਹੜਾ ਜੀ?
ਇਹ ਵੀ 3 ਸਪੀਡ ਹੈ, 21 ਦਾ ਬ੍ਰਾਂਡ ਥੋੜਾ ਜਿਹਾ ਵੱਧ ਹੈ, 2021 ਮਾਡਲ, ਇਹ ਵੀ 21 ਮਾਡਲ ਹੀ ਹੈ, 16 ਦੇ ਟਾਇਰਾਂ 'ਚ 3 ਸਪੀਡ ਹੈ, ਟੌਪ ਮਾਡਲ ਹੈ, 700 ਤੇ ਕੁਛ ਘੰਟੇ ਚੱਲਿਆ, HR 24 ਸਰਸੇ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਗੁਰਮੀਤ। ਹਾਂ, ਨਵਾਂ ਟਰੈਕਟਰ ਹੈ ਯਾਰ, ਵਧੀਆ ਟਰੈਕਟਰ ਹੈ, ਜਿਹੜਾ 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 ਅੱਜ ਕੱਲ ਟ੍ਰੈਂਡਿੰਗ 'ਚ ਚੱਲਦਾ ਉਹ ਟਰੈਕਟਰ ਹੈ। ਸਾਈਡ ਗੇਅਰ 'ਚ 3 ਸਪੀਡ ਆ ਜਾਂਦਾ, 85 ਤੋਂ 90 ਪੈਸੇ ਟਾਇਰ ਨਾਲ ਦੀ ਹੈ। ਠੀਕ ਹੈ, ਫਸਟ ਪਾਰਟੀ ਹੈ, NOC ਦੀ ਭੱਜੀ ਆਊਗੀ ਟਰੈਕਟਰ ਤੋਂ ਮੂਰੇ ਮੂਰੇ। ਹਾਂ, ਸਮਾਨ ਸਾਰਾ ਪੂਰਾ ਹੈ, ਕੱਲੇ ਮਗਰਾਣਾ ਵਾਲੇ ਡੰਡੇ ਹੈ ਨਹੀਂ, ਉਹ ਵੀ ਦੇ ਦਿਆਂਗੇ, ਕੱਸ ਕੇ ਦੇ ਦਿਆਂਗੇ, ਡੰਡਾ ਫੱਟੀ ਛਤਰੀ ਸਾਰਾ ਕੁਝ। ਕੁੱਲ 7 ਲੱਖ ਰੁਪਏ ਡਿਮਾਂਡ ਹੈ, ਕੁੱਲ 7 ਲੱਖ ਕਿਉਂ ਕਿਹਾ? ਇਹ ਸਵਾ ਸਵਾ 7 ਲੱਖ ਦੇ ਵਿਕਦੇ ਆ, ਮੈਂ ਆਪ ਵੇਚਿਆ, ਪਰ ਇਹਦੇ 'ਚ ਵੀ ਆਪਾਂ ਕਰਾਂਗੇ, ਇਹਦੇ 'ਚ ਵੀ ਵੱਡਾ ਹਰਾ ਧਮਾਕਾ ਕਰ ਦੇਣਾ। ਕਈ ਹੁਣ ਆਖਣਗੇ ਯਾਰ ਇਹਨਾਂ ਨੇ ਗੰਦ ਪਾਤਾ ਹੈ। 6 ਲੱਖ ਤੇ 75,000 ਦਾ ਰੇਟ, 675 ਦਾ। ਤੇਰੀ ਵੀਡੀਓ ਦੇਖ ਕੇ ਆ ਗਿਆ ਨਾ ਕੋਈ ਬੰਦਾ, ਸਪੈਸ਼ਲ ਕਹਿੰਦੇ ਵੀ ਯਾਰ GS motor ਦੀ ਵੇਖ ਕੇ ਆਇਆ, 5000 ਹੋਰ ਛੱਡ ਦਾਂਗੇ। ਇਹ ਇਕੱਲਾ ਕਹਿਣਾ ਨਹੀਂ ਸੌਖਾ, ਕਰਨਾ ਬਹੁਤ ਔਖਾ ਹੈਗਾ। ਹਾਂ, ਇੱਕ ਆ ਕੋਈ ਨਾ ਹੋਰ ਦਿਖਾ ਦੇ, ਜ਼ਿਮੀਂਦਾਰ ਪਾਰਟੀ ਦਾ ਟਰੈਕਟਰ 52 4 ਹੈ, ਚੱਲ ਜੌਂਡੀਅਰ। ਹਾਂ, ਇਹ ਹੋਰ ਹੈ, ਇਹ PTO ਦਾ ਕਿੰਗ ਮੰਨਿਆ ਜਾਂਦਾ ਹੈਗਾ, ਇਹਦੇ ਮੁਕਾਬਲੇ PTO 'ਚ ਕੋਈ ਟਰੈਕਟਰ ਨਹੀਂ ਆਉਂਦਾ।
ਇਹ ਅਲੱਗ ਬ੍ਰਾਂਡ ਹੀ ਹੈ ਨਾ ਇੱਕ ਤਾਂ ਜੌਂਡੀਅਰ।
ਠੀਕ ਹੈ, ਇਹ ਬਾਈ ਲਾਇਆ ਕਿਸੇ ਨੇ ਮੰਡੀ 'ਚ ਆਪਣੀ 'ਚ, ਆਪਣਾ ਹੈ ਨਹੀਂ, ਆਪਾਂ ਨੂੰ ਉਹ ਵੀ ਨਹੀਂ ਹੱਥ। 2,95,000 ਰੁਪਏ ਡਿਮਾਂਡ ਆ, ਮੌਕੇ ਤੇ ਚੱਲ ਪੁੱਛ ਲਾਂਗੇ, ਜੇ ਕਿਸੇ ਨੇ ਲੈਣਾ ਹੋਇਆ ਤਾਂ ਕੰਟੈਕਟ ਕਰ ਲਿਓ। ਠੀਕ ਹੈ,
ਠੀਕ ਘੈਂਟ ਹੁੰਦੇ ਆ ਨਾ ਇਹ ਵੀ।
ਸਰਾ ਹੁੰਦਾ ਟਰੈਕਟਰ। ਤਾਂ ਦੋਸਤੋ ਭੁੱਲਿਓ ਨਾ, GS motor Talwandi Sabo page ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀ ਵੀਡੀਓ ਕਿਹੋ ਜਿਹੀ ਲੱਗੀ। ਆ ਬੈਡ ਨਾ ਬਾਹਲਾ ਨਾ ਕਰਿਓ, ਦੱਸ ਦਿਓ ਵੀ ਚੰਗਾ ਮਾੜਾ, ਚੰਗਾ ਮਾੜਾ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਸ਼ਬਦਾਂ ਦੀ ਮਰਿਆਦਾ ਜ਼ਰੂਰ ਰੱਖ ਲਿਆ ਕਰੋ ਕੱਲਿਆਂ ਦੀ, ਕਿਉਂ ਹਰ ਇੱਕ ਬੰਦਾ ਵੇਂਹਦਾ, ਵਿੱਚ ਰਿਸ਼ਤੇਦਾਰ ਵੀ ਹੁੰਦੇ ਹੈਗੇ ਤੇ ਭੈੜੇ ਜਿਹੇ ਲੱਗਦੇ ਆ। ਬਾਕੀ ਕੋਈ ਗੱਲ ਨਹੀਂ, ਜਿੱਥੇ ਸਾਡੀ ਗਲਤੀ ਸਾਨੂੰ ਦੱਸ ਸਕਦੇ ਹੋ, ਕੋਈ ਇਹਦੇ 'ਚ ਪ੍ਰੋਬਲਮ ਵਾਲੀ ਗੱਲ ਨਹੀਂ। ਤੇ ਪਰ ਨਾ ਵੀ ਵਿੱਚ ਜਿਹੜੇ ਕਈ ਗਲਤ ਵਰਤ ਦਿੰਦੇ ਆ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਵੀ ਮਾੜਾ ਜਿਹਾ ਸ਼ਬਦਾਂ ਦੀ ਵਰਤੋਂ ਸਹੀ ਰੱਖ ਲਿਆ ਕਰੋ। ਹੋਰ ਕੋਈ ਸਾਨੂੰ ਇਤਰਾਜ਼ ਨਹੀਂ, ਤੁਸੀਂ ਸਾਡੇ ਭਰਾ, ਅਸੀਂ ਤੁਹਾਡੇ ਸਿਰ ਤੇ ਆ। ਤੇ ਬਾਈ ਗੁਰਮੀਤ ਵਰਗੇ ਵੀ ਭਰਾਵਾਂ ਦੇ ਸਿਰ ਤੇ ਆ, ਹਨਾ ਗੁਰਮੀਤ? ਤੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਪੇਜ ਨੂੰ ਵੱਧ ਤੋਂ ਵੱਧ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।